ਕਿੰਨੀ ਸੋਹਣੀ ਫੋਟੋ ਆ ਭਾਬੀ ਕਦੋਂ ਦੀ ਹੈ ਇਹ ਇਹ ਤੇ ਵਿਆਹ ਵਾਲੀਆਂ ਉਦੋਂ ਨਹੀਂ ਲੱਗੀਆਂ ਹੋਈਆਂ ਤੁਹਾਡੇ ਕਨੇਡਾ ਨਾ ਹੁੰਦਾ ਨਹੀਂ ਸੋਣੀ ਕਿੰਨਾ ਕੁ ਸੋਹਣਾ ਕਨੇਡਾ ਬਹੁਤ ਸੋਹਣਾ ਭਾਬੀ ਜਿੰਨਾ ਸੋਚ ਸਕਦੇ ਨਾ ਉਸ ਤੋਂ ਵੀ ਜ਼ਿਆਦਾ ਸੋਹਣਾ ਹੋਰ ਤੇਰਾ ਵੀਰਾ ਅੱਗੇ ਕਹਿ ਰਿਹਾ ਸੀਗਾ ਵੀ ਚੱਲ ਵੀ ਜੀ ਦਾ ਵਿਆਹ ਨਹੀਂ ਹੈਗਾ ਨਾ ਵੀ ਉਹ ਤਾਂ ਚੱਲ ਤੂੰ ਤਾਂ ਆ ਗਈ ਵੀ ਚੱਲ ਜੇ ਆਪਣੀ ਮੰਨਤ ਵੀ ਆ ਜਾਂਦੀ ਤਾਂ ਆਪਦੇ ਵਿਆਹ ਦੀ ਤਿਆਰੀ ਆਪ ਕਰ ਲੈਂਦੀ ਉਹਨੂੰ ਭਾਬੀ ਛੁੱਟੀ ਮਸਾਂ ਵਿਆਹ ਵਾਸਤੇ ਵੀ ਨਹੀਂ ਛੁੱਟੀ ਮਸਾਂ ਦੇਣ ਫੋਰ ਕਿਹੜੀਆਂ ਜਿਹੜੀਆਂ ਕੁੜੀਆਂ ਆ ਰਹੀਆਂ ਕੁੜੀਆਂ ਸਾਡੇ ਫਰੈਂਡ ਸਰਕਲ ਚ ਸਾਰੀਆਂ ਨੇ ਜਿਹੜੀਆਂ ਪੜਦੀਆਂ ਸੀ ਕੁਝ ਕੈਨੇਡਾ ਤੋਂ ਆ ਕੁਝ ਯੂਕੇ ਅਮਰੀਕਾ ਸਾਰੀਆਂ ਹੋਣਗੀਆਂ ਕਮ ਸੇ ਕਮ 15 ਵੀ ਆਉਣਗੀਆਂ ਉਹ ਸੱਚ 15 ਵੀ ਕੁੜੀਆਂ ਤੋਂ ਯਾਦ ਆ ਗਿਆ ਪੱਬੀ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕੋਈ ਮਹਿੰਦੀ ਵਾਲਾ ਜਾਂ ਕੋਈ ਡ्रेसਿੰਗ ਸਾਇੰਸ ਲਈ ਨਾ ਜਾ ਕੇ ਤੂੰ ਆਪੇ ਹੁਣ ਵੇਖ ਲੈਣੀ ਜੇ ਕੋਈ ਹੈਗਾ ਮਹਿੰਦੀ ਵਾਲਾ ਤਾਂ ਮੈਨੂੰ ਦੱਸੋ ਮਹਿੰਦੀ ਵਾਲਾ ਤਾਂ ਨਾ ਆਪਣੇ ਉਹ ਬਾਲੇ ਸੋਨੇ ਜਿਵੇਂ ਰਾਜੇ ਰਾਣੀਆਂ ਜੇ ਨਹੀਂ ਬਣਾਉਂਦੇ ਹੁੰਦੇ ਹਨ ਵੀ ਦੁਲਾ ਦੁਲਨ ਵੀ ਬਣਾ ਦਿੰਦਿਆਂ ਮਹਿਬੂਬ ਕੇ 2-3 ਸਾਲ ਤੋਂ ਉਹੀ ਆ ਹਰੀਸ਼ ਕੇ ਸਾਹਮਣੇ ਵਧੀਆ ਲਾਂਦਾ ਹਾਂ ਜਿੰਨੀਆਂ ਵੀ ਅਸੀਂ ਕੁੜੀਆਂ ਆ ਰਹੀਆਂ ਤੇ ਮੈਂ ਵੀ ਐਵੇਂ ਫੁੱਲ ਆਰਮਸ ਤੇ ਫੁੱਲ ਲੈੱਗ ਹੀ ਲਵਾਉਣੀਆਂ ਨੇ ਹਾਂ ਨਹੀਂ ਉਹਦੀ ਮਹਿੰਦੀ ਬਹੁਤ ਵਧੀਆ ਤੇ ਆਪਣੇ ਤਾਂ ਸਾਰੇ ਉੱਥੋਂ ਹੀ ਲਵਾਉਂਦੇ ਆ ਮਹਿੰਗਾ ਜ਼ਿਆਦਾ ਵੈਸੇ ਚਲ ਤੁਸੀਂ ਤਾਂ ਲਵਾ ਹੀ ਲਿਓ ਨਹੀਂ ਨਹੀਂ ਮਹਿੰਗਾ ਕੋਈ ਚੱਕਰ ਨਹੀਂ ਬਸ ਵਧੀਆ ਲਾਂਦਾ ਹੋਵੇ ਉਹ ਸਾਰੀਆਂ ਕੁੜੀਆਂ ਬੇਸ਼ੱਕ ਉਹ ਤੋਂ ਲਵਾ ਲੈਣ ਕਿੱਥੇ ਨਹੀਂ ਆਪਣੇ ਮੇਨ ਮਾਰਕੀਟ 'ਚ ਓਕੇ ਫਿਰ ਮੈਂ ਚਲੀ ਜਾਵਾਂ ਵੀਰੇ ਨੂੰ ਲੈ ਜੀ ਨਾਲ ਇੱਥੇ ਉਹ ਮਾਹੌਲ ਨਹੀਂ ਹੈਗਾ ਇੱਥੇ ਮਾਹੌਲ ਖਰਾਬ ਆ ਓਹੋ ਵੀਰੇ ਨੂੰ ਕੁਝ ਨਹੀਂ ਹੁੰਦਾ ਭਾਬੀ ਤੁਸੀਂ ਚਾਬੀ ਦਿਓ ਸਕੂਟੀ ਦੀ ਤੇ ਮੈਂ ਚਲੀ ਜਾ ਸਕੂਟੀ ਦੀ ਚਾਬੀ ਤਾਂ ਬਾਹਰ ਪਈ ਆ ਉਥੋਂ ਲਾ ਲਈ ਤੇ ਪਰ ਮੈਂ ਕਹਿੰਦੀ ਸੀ ਤੇਰੇ ਵੀਰੇ ਨੂੰ ਲੈ ਜਾਂਦੀ ਨਹੀਂ ਨਹੀਂ ਵੀਰੇ ਦਾ ਕੋਈ ਟੈਨਸ਼ਨ ਨਹੀਂ ਹੈਗੀ ਮੈਂ ਤਾਂ ਕੈਨੇਡਾ ਚ ਤਾਂ ਐਵੇਂ ਹੀ ਫਿਰਦੀ ਰਹਿਣੀ ਐ ਚਲ ਇੱਥੇ ਮਾਹੌਲ ਹੈ ਥੋੜਾ ਜਿਹਾ ਖਰਾਬ ਚਲ ਕੋਈ ਨਹੀਂ ਚਾਬੀ ਸਾਹਮਣੇ ਟੰਗੀ ਪਈ ਆ ਉਥੋਂ ਲੈ ਜਾ ਓਕੇ ਉਹ ਸਾਹਮਣੇ ਚਾਬੀ ਪਈ ਏ ਲਾਲਾ ਮੈਂ ਤਾਂ ਕਹਿੰਦੀ ਸੀ ਤੇਰੇ ਵੀਰੇ ਨੂੰ ਲੈ ਜਾਂਦੀ ਨਹੀਂ ਨਹੀਂ ਕੋਈ ਟੈਨਸ਼ਨ ਨਹੀਂ ਹੈਗੀ ਮੈਂ ਚਲੀ ਜਾਊਂਗੀ ਉੱਥੇ ਵੀ ਮੈਂ ਕੱਲੀ ਫਿਰਦੀ ਰਹਿੰਦੀ ਹਾਂ ਹੁਣ ਨਿਊ ਮਾਰਕੀਟ 'ਚ ਨਾ ਸਾਹਮਣੇ ਆ ਮਹਿਬੂਬ ਕੀ ਮਹਿੰਦੀ ਠੀਕ ਹੈ ਉੱਥੇ ਚਲੇ ਆ ਨਾ ਧਿਆਨ ਰੱਖੀਏ ਕਨੇਡਾ ਨਹੀਂ ਹੈਗਾ ਠੀਕ ਹੈ ਓਕੇ ਧਿਆਨ ਨਾ ਜਾਈ ਠੀਕ ਹੈ ਤਾਂ ਸੋਣਾ ਸਿੱਧੀ ਸਿੱਧੀ ਸਖਲਾ ਠੀਕ ਹੈ ਨਾ ਤੇ ਸੀਜ਼ਨ ਹੈਗਾ ਇੱਕ ਇੰਨਾ ਐ ਕਰਿਆ ਕਰੀ ਤੂੰ ਕੱਲੇ ਪੈਰਾ ਪੈਰਾ ਤੇ ਲਾਦਿਆ ਕਰੀ ਗਾਹ ਮੈਂ ਲਾਇਆ ਕਰੂੰ ਮਹਿੰਦੀ ਸਾਰੀ ਇੱਥੇ ਹੱਥਾਂ ਤੇ ਵੀ ਤੂੰ ਲਾਉਣੀ ਹੈ ਗਾਹ ਮੈਂ ਲਾਉਣੀ ਮਹਿੰਦੀ ਠੀਕ ਹੈ ਹਾਂ ਗਾਗ ਵੀ ਨਹੀਂ ਕੋਈ ਆਇਆ ਯਾਰ

ਆ ਰਿਹਾ ਜੀ ਚਲ ਰਿਹਾ ਤੁਸੀਂ ਦੱਸੋ ਕਿਹੜਾ ਲਾਣਾ ਹੈ ਆ ਚਲ ਰਿਹਾ ਇਹ ਠੀਕ ਹੈ ਇਹ ਠੀਕ ਹੈ ਹਾਂ ਇਹ ਮਤਲਬ ਫੁੱਲ ਬਾਜੂ ਉੱਪਰ ਲੱਗ ਜਾਏਗਾ ਪਹਿਲੇ ਮੈਨੂੰ ਜਾਇਸ ਬਤਾ ਦਿਓ ਇਸਕਾ ਕਿਹ ਹੈ 2000 ਤੋਂ ਲੈ ਕੇ ਜੀ ਪਿਆ ਹੈ ਫਿਕਰ ਨਾ ਜੋ ਉਹ ਜੜਾ ਹੈ ਨਾ ਉਹ ਜੀ ਕੋਈ ਚੱਕਰ ਨਹੀਂ ਉਹ ਕਰ ਦਾਂਗੇ ਬਹੁਤ ਮਾਰਕੀਟ ਚ ਰੇਟ ਆ ਠੀਕ ਹੈ ਭਈਆ ਤੋਂ ਇਹ ਲਗਵਾ ਦੇਣਾ ਦੂਸਰੀ ਲੜਕੀਆਂ ਜੋ ਆਉਣਗੀ ਨਾ ਉਹ ਕੈਨੇਡਾ ਅਮਰੀਕਾ ਯੂਕੇ ਵਹਾਂ ਸੇ ਆ ਰਹੀਆਂ ਠੀਕ ਹੈ ਅਗਰ ਠੀਕ ਠੀਕ ਲਗਵਾਓਗੇ ਤਾਂ 15 20 ਲੜਕੀਆਂ ਲਗवाने के लिए ਨਹੀਂ ਨਹੀਂ ਕੋਈ ਗੱਲ ਨਹੀਂ ਟੈਨਸ਼ਨ ਨਾ ਲੋ ਤੁਸੀਂ ਓਕੇ ਤੋ ਲਗਾ ਦਿਓ ਫਿਰ ਸੱਚੀ ਹੈ ਧਿਆਨ ਕਰਨਾ ਠੀਕ ਹੈ ਸਿੱਖ ਲਾਓ ਮੈਂ ਤਾਂ ਸਕੇਡਾ ਤੋਂ ਹਾਂਜੀ ਕੈਨੇਡਾ ਤੋਂ ਇਨੇ ਸੋਨੇਗਾ ਤੋਂ ਦੇ ਜੀ ਕੈਨੇਡਾ ਵਾਲੇ ਕੈਨੇਡਾ ਦਾ ਵੈਦਰ ਹੀ ਇਦਾਂ ਦਾ ਹੁੰਦਾ ਹਾਂਜੀ ਕੀ ਕਰ ਰਿਹਾ ਬਤਮੀਜ਼ ਜਣਾ ਹੋਵੇ ਤਾਂ ਬੰਦਰ ਜਣਾ ਕਿ ਗੱਲ ਹੋਗੀ ਮੈਮ ਤੈਨੂੰ ਮੈਂ ਬਣਾਨੀ ਆ ਬੰਦਾ ਕੀ ਕਰ ਰਿਹਾ ਸੀ ਹੁਣ ਇਹ ਮੈਂਦੇ ਲਗਾਦਾ ਹੋਇਆ ਕੁਛ ਨਹੀਂ ਮੈਂ ਵੇਚ ਕੇ ਗੱਲ ਆ ਰੁਕ ਤੈਨੂੰ ਮੈਂ ਬਣਾਉਂਗੀ ਬੰਦਾ ਬਾਬੀ ਕੀ ਗੱਲ ਬਾਬੀ ਕੀ ਗੱਲ ਹੋ ਗਈ ਪੁੱਤ ਕਾਹਦਾ ਨਾਲ ਆ ਪਾਇਆ ਕੁਛ ਨਹੀਂ ਆਂਟੀ ਬਾਬੀ ਨੂੰ ਬਲਾਉ ਬਰ ਕੀ ਹੋ ਗਿਆ ਬਾਬੀ ਤੁਸੀਂ ਖੰਦੀਰੇ ਨੂੰ ਤੇ ਚਾਚੂ ਨੂੰ ਬਲਾਉਂ ਨਹੀਂ ਮਹਿੰਦੀ ਕੋਈ ਨਹੀਂ ਕੋਈ ਮਹਿੰਦੀ ਨਹੀਂ ਮਹਿੰਦੀ ਤਾਂ ਹੁਣ ਮਹਿੰਦੀ ਵਾਲੇ ਨੂੰ ਲਵਾਣੀ ਹੈ ਮੈਂ ਕਿ ਕਿ ਬਲਾਓ ਵੀਰ ਜੀ ਨੂੰ ਤੇ ਚਾਚੂ ਨੂੰ ਬਲਾਓ ਚੁੱਪ ਚੁੱਪਾ ਚੰਦਲੀ ਬੈਠੇ ਅੰਦਰ ਰੌਲਾ ਨਾ ਮੂੰਹ ਚੁੱਪ ਕਰ ਜਾਨੀ ਤੁਸੀਂ ਹੁਣੇ ਪੁਲਿਸ ਨੂੰ ਬਲਾਓ ਬੱਸ ਤੁਸੀਂ ਸ਼ੇਦੀ ਕਰੋ ਪਾਪੀ ਹੋਇਆ ਕੀ ਹੋਇਆ ਕੋਈ ਨਹੀਂ ਬੱਸ ਉਹ ਮਹਿੰਦੇ ਵਾਲ ਨੇ ਮੇਰੇ ਨਾਲ ਅਜੀਬ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਚੁੱਪ ਕਰ ਨਹੀਂ ਚੁੱਪ ਕਰ ਕੀ ਕੱਬੀ ਤੁਸੀਂ ਬਲਾਓ ਹੋਣੀ ਜਾਂ ਤੁਸੀਂ ਚਾਚੂ ਨੂੰ ਬਲਾਓ ਨਾ ਪਾ ਇਥੇ ਬਾਹਲਾ ਗੰਬਾਜੂ ਨਹੀਂ ਇਹ ਤਾਂ ਕੰਮ ਨਹੀਂ ਵੱਧਣਾ ਪਾਪੀ ਤੁਸੀਂ ਹੁਣੇ ਜਾ ਕੇ ਸ਼ੇਦੀ ਪੁਲਿਸ ਕੰਪਲੇਨ ਕਰੋ ਮੇਰੇ ਨਾਲ ਜਾਂਦੇ ਆ ਚਲੋ ਜਲ ਕੰਪਲੇਟ ਆਇਓ ਨਹੀਂ ਹੁੰਦੀ ਕਿਉਂ ਨਹੀਂ ਹੁੰਦੀ ਕਰਨੀ ਹੈਗੀ ਆ ਉਹਨੇ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਬਸ ਤੁਸੀਂ ਹੁਣੇ ਹੀ ਜਾਂਦਾ ਆਪਕੋ ਪੁਲਿਸ ਨੂੰ ਬੁਲਾ ਦੇ ਨਹੀਂ 911 ਤੇ ਮੈਂ ਆਪ ਕਾਲ ਕਰ ਦੂੰਗੀ ਬਸ ਇੱਕੇ ਕੋਈ 911 ਨਹੀਂ ਹੁੰਦਾ ਇਹ ਕੈਨੇਡਾ ਨਹੀਂ ਹੈਗਾ ਹੌਲੀ ਬੋਲ ਚੁੱਪ ਕਰ ਜਾ ਉਹ ਤੇਰਾ ਵੀ ਨਹੀਂ ਪਾਪੀ ਤੁਸੀਂ ਵੀਰੇ ਤੇ ਚੰਦਾ ਜੀ ਬੈਠੇ ਤੁਸੀਂ ਵੀਰੇ ਤੇ ਚਾਚੂ ਨੂੰ ਬੁਲਾ ਦਿਓ ਮੈਂ ਉਹਦੇ ਨਾਲ ਕੁਛ ਨਾ ਕੁਛ ਕਰਵਾ ਆਗੀ ਹੜਨਾ ਬਸ ਮੈਂ ਉਹ ਕੁੱਤੇ ਨੂੰ ਆਈ ਨਹੀਂ ਬਖਸ਼ਣਾ ਕੋਈ ਸਿਆਪਾ ਬੈਜੂਗਾ ਬੈਜੂ ਕੋਈ ਸਿਆਪਾ ਨਹੀਂ ਬਣਾਵਾ ਤੋ ਤੁਸੀਂ ਚੁੱਪ ਰਹੋ ਦੇਖੋ ਉਹਨੂੰ ਬਰਾਉਸੇ ਵੀਰੇ ਨੂੰ ਤੇ ਭਾਜੀ ਬੈਂਕ ਚੁੱਕ ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ ਵੀ ਤੇਰੇ ਵੀਰੇ ਨਾਲ ਕੋਈ ਨਹੀਂ ਹੋਇਆ ਜੀ ਕੁਝ ਨਹੀਂ ਨਹੀਂ ਕੁਝ ਕਿਉਂ ਨਹੀਂ ਹੋਇਆ ਵੀਰੇ ਉਹ ਮੈਂ ਮਹਿੰਦੀ ਲਵਾਉਣ ਗਈ ਤੇ ਕੁਝ ਨਹੀਂ ਮੈਂ ਤੈਨੂੰ ਕਿਹਾ ਸੀ ਜੀ ਆਪਦੇ ਵੀਰੇ ਨਾਲ ਲੈ ਜੀ ਵੀਰੇ ਨਾਲ ਕਿਉਂ ਮੈਂ ਉੱਥੇ ਭਾਬੀ ਇਕੱਲੀ ਰਹਿੰਦੀ ਸੀਗੀ ਮੈਨੂੰ ਕੀ ਪਤਾ ਸੀ ਹੁਣ ਇਦਾਂ ਨਿਕਲੂਆ ਮਹਿੰਦੀ ਵਾਲੇ ਨੇ ਮੇਰੇ ਨਾਲ ਸ਼ੈਡਖਾਨੀ ਕਰਤੀ ਇਹ ਕਹਿੰਦੇ ਕੁਝ ਨਹੀਂ ਹੋਇਆ ਬਹੁਤ ਵੱਡੀ ਗੱਲ ਹੈ ਇਹ ਫਿਰ ਕੈਨੇਡਾ ਨਹੀਂ ਹੈਗਾ ਮਹਿੰਦੀ ਵਾਲਾ ਆਪਣਾ ਇਹਨੂੰ ਫੇਮਸ ਮੰਡੀ ਵਾਲਾ ਮਹਿਬੂਬ ਬਈ ਉਹ ਵੀ ਮੈਂ ਨਹੀਂ ਮੈਂ ਬਹਿਣਾ ਨਹੀਂ ਬਚਾ ਉਹ ਚੱਕਾ ਕਰਵਾ ਕੇ ਮੇਰੇ ਨਾਲ ਜਾ ਕੇ ਚੱਕਾ ਐਸੇ ਨਹੀਂ ਆਏ ਕੰਪਲੇਨ ਕੰਪਲੇਨ ਕੰਮਪਲੇਨ ਹੁਣੇ ਕਰਵਾ ਕੇ ਆਓਗੇ ਇਦਾਂ ਦਾ ਨਹੀਂ ਮੈਨੂੰ ਸੁਲੂਕ ਕਰਦਾ ਹੁੰਦਾ ਜਿਸ ਤਰ੍ਹਾਂ ਉਹਨੇ ਕਰੀਏ ਆਪਾਂ ਨਾਲ ਪੇਜੋਂ ਦਾ ਆਵਾਂ। ਆਪਾਂ ਦੇ ਸਾਰੇ ਵਿਆਹਾਂ ਚ ਮਹਿਬੂਬੀ ਹੁੰਦਾ ਆਪਣੇ ਉਹ ਤੋਂ ਮਹਿੰਦੀ ਲਗਾਉਣੇ ਆ। ਆਪਾਂ ਦਾ ਬੜਾ ਦੇਖ ਜੇ ਕੋਈ। ਮੈਨੂੰ ਕੀ ਪਤਾ ਸੀ ਵੀ ਉਹ ਇਦਾਂ ਨਿਕਲੂ ਮੈਂ ਤਾਂ ਹੁਣ ਭਾਬੀ ਦੇ ਕਹਿੰਦੇ ਉਹਦੇ ਕੋਲੋਂ ਮਹਿੰਦੀ ਲਵਾਉਣ ਚਲੀ ਗਈ ਵੀ ਚਲੋ। ਸਾਰੀ ਮੰਡੀ ਉਹ ਤੋਂ ਲਗਾਉਂ। ਮੈਨੂੰ ਲੱਗਦਾ ਤਾਂ ਹੈ ਨਹੀਂ ਇਹ ਜਿਹੜਾ ਇਹ ਜਿਹੜਾ ਸੱਚੀ ਉਹ ਨਹੀਂ ਕਰਤਾ ਐ। ਸਾਰੀ ਮੰਡੀ ਤਾਂ ਉਹ ਤੋਂ ਮਹਿੰਦੀ ਲਵਾਉਂਦੀ ਆ। ਜਿਹੇ ਲਵਾਉਂਦੀ ਹੋਵੇ ਭੱਬੀ ਬਸ ਮੈਂ ਤਾਂ ਹੁਣ ਹੁਣ ਕਰਨੀ ਹਾਲੇ ਜਲਾ ਕੰਪਲੇਟ ਮੈਨੂੰ ਨਹੀਂ ਪਤਾ ਮੇਰੇ ਨਾਲ ਚਲੋ ਤਾਂ ਮਤਲਬ ਚਲੋ ਇਹ ਇੱਥੇ ਕੈਨੇਡਾ ਆਈ ਨਹੀਂ ਕੰਪਲੇਟ ਮੈਂ ਐਡਮਿਨਿਸਟ੍ਰੇਸ਼ਨ ਕਰਨੀ ਚਲੀ ਜਾਂਦੀ ਜੇ ਤੁਸੀਂ ਨਹੀਂ ਜਾਣਾ ਉਹ ਨਹੀਂ ਅਸੀਂ ਕਰੇ ਉਹ ਨਹੀਂ ਗੱਲ ਹਾਂ ਚਾਚੂ ਤੁਸੀਂ ਨਾ ਸਰਪੰਚ ਸਾਹ ਨੂੰ ਲਾਉ ਫੁਰਨਾ ਤੇ ਉਹਨੂੰ ਇੱਥੇ ਸਦੋਂ ਉਹ ਐ ਕਿਵੇਂ ਹੁਣ ਆਪਣੇ ਘਰਾਂ ਦਾ ਕਹ ਪਹੁੰਚੂਗਾ ਉਹ ਨਾ ਇਹਦੇ ਬੰਦੇ ਆਪੇ ਸਾਧ ਨੂੰ ਉਹਨਾਂ ਨੂੰ ਵੀ ਕੀ ਗੱਲ ਹੈ ਭਾਈ ਯੋ ਲੈ ਦਾ ਕੰਮ ਮਹਿੰਦੀ ਲਾਉਣਾ ਤੇ ਵੀ ਉਹ ਜਿਵੇਂ ਇਹਦੇ ਕੋ ਥੋੜੀ ਕੀ ਪਤਾ ਇਹ ਜਵਾਕੜੀ ਆ ਸਾਡੀ ਮੈਂ ਕੋਈ ਜਵਾਕੜੀ ਨਹੀਂ ਮੈਂ ਕੈਨੇਡਾ ਪੂਰਾ ਕੁ ਮੈਡੀ ਗਿਆ ਨਾ ਐਵੇਂ ਨਹੀਂ ਹੁੰਦਾ ਕੀ ਪਤਾ ਕਿਹਨੀਆਂ ਕੁੜੀਆਂ ਝੇੜਦਾ ਹੋਵਾ ਜੱਜਾ ਮੈਂ ਉਹਦੇ ਕੰਮ ਬਸ ਜੁੰਡੇ ਪਟਾੜਿਆ ਮੈਂ ਦੋ ਮੈਂ ਲੋੜ ਨਹੀਂ ਪਤਾ ਹੈਗਾ ਬਸ ਹੈਲੋ ਹਾਂ ਸਰ ਪੈਸਾ ਹੋ ਕਿੱਥੇ ਹੋ ਸਾਡੇ ਘਰ ਕੋਲ ਹੀ ਫਿਰ ਤੋਂ ਬੜਾ ਇਹ ਘਰੇ ਆਇਓ ਕੰਮ ਆ ਕੋ ਜਲਦੀ ਕੁੜਕਿਆਂ ਪਰ ਤੁਮ ਐਵੇਂ ਖਪਰਾਈ ਜਾਣੀ ਐ ਇਹੋ ਜੀ ਕੋਈ ਗੱਲ ਨਹੀਂ ਕਿ ਤੇਰੇ ਕੱਪੜੇ ਵੇਖ ਕੇ ਪਾਏ ਵੇਖ ਕੇ ਤਨੇ ਪਹਾਂਦੀ ਕਹਤਾ ਹੋਏ ਪੰਜਾਬ ਚ ਇਹੋ ਜੇ ਕੱਪੜੇ ਨਹੀਂ ਚੱਲਦੇਗੇ ਕੁੜੀਆਂ ਦੇ ਕੱਪੜਿਆਂ ਦੀ ਗੱਲ ਥੋੜੀ ਹੁੰਦੀ ਹੈਗੀ ਆ ਆਹ ਕੱਪੜੇ ਪੂਰੇ ਕੱਪੜੇ ਪਾ ਕੇ ਜਿੱਦਾਂ ਦੇ ਸਟਾਰਟਿੰਗ ਤੋਂ ਪਾਉਂਦੀ ਮੈਂ ਤਾਂ ਹੁਣ ਉਸੇ ਤਰ੍ਹਾਂ ਹੀ ਪਾਉਂਗੀ ਨਾ ਲੈ ਜੀ ਕੱਪੜਿਆਂ ਦਾ ਕੋਈ ਚੱਕਰ ਨਹੀਂ ਉਹਦੀ ਇਮਤ ਕਿਵੇਂ ਹੋਈ ਲੈ ਸੰਡੀ ਕੁੜੀ ਨਾਲ ਇੱਕ ਗੱਲ ਹੁੰਦੀ ਉਹ ਕੱਪੜੇ-ਕੁਪੜੇ ਵੇਂਦਾ ਹੁਣ ਪਤਾ ਐ ਥੋੜੇ ਜਿਹੇ ਜਿਹੜੇ ਉਹ ਜੋੜੀ ਐ ਤੇ ਬਾਹਰ ਲੁਕੋ ਜਾਂ ਕੋਈ ਉੱਚੀ ਨੀਮੀ ਚੱਲੂਗਾ ਹਾਂਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਇਧਰ ਆਓ ਬੈਠੋ ਆਹਨੇ ਬੈਠੀ ਹੈ ਕੁੜੀਆ ਇਹ ਬਾਹਰੋਂ ਆਈ ਆਪਣੀ ਮੰਨਤ ਦੀ ਜੇਲੀ ਆ ਅੱਛਾ ਮੈਰੇ ਜ ਆਪਣੇ ਕੁੜੀਆ ਦੀ ਉਹਦੀ ਜੇਲੀ ਹੈ ਉਹ ਹੀ ਪਹਿਲਾਂ ਆ ਗਈ ਸੀ ਆਪਣੀ ਕੁੜੀਆ ਹਜੇ ਮੌਕੇ ਜੇ ਤੇ ਆਉਗੀ ਵਿਆਹ ਦਾ ਰੋਲਾ ਪਾਈ ਬੈਠੇ ਹਾਂ ਨਹੀਂ ਮਾਤੇ ਇਹ ਨਾ ਵਿਆਹ ਕਰਕੇ ਉਹਨਾਂ ਨੇ ਕਿਤੇ ਕਹਿਤਾ ਵੀ ਕੁੜੀਆਂ ਇਹਦੇ ਨਾਲ ਹੋਰ ਨਹੀਂ ਆਉਣੀਆਂ ਕੋਈ ਮਹਿੰਦੀ ਵਾਲਾ ਚੰਗਾ ਦੇਖ ਕੇ ਸਲੈਕਟ ਕਰ ਲਈ ਵੀ ਤੂੰ ਲਵਾ ਕੇ ਦੇਖ ਲਈ ਮੈਂ ਆਪਣੇ ਮਹਿਬੂਬ ਕੋਲ ਪੇਜਦੀ ਕੈਂਦੀ ਲਗਾਉਣ ਮੇਰੇ ਕੋਲ ਵੀ ਸਾਰੀ ਮੰਡੀ ਆਪਾਂ ਲਗਾਉਣੀ ਹੈ ਹਨਾ ਉਦੋਂ ਤੇ ਉੱਥੇ ਪਤਾ ਨਹੀਂ ਜਵਾਕ ਨਹੀਂ ਕਰਕੇ ਕਹਿੰਦੀ ਕਿ ਮੈਨੂੰ ਨਹੀਂ ਨਹੀਂ ਜਵਾਕ ਨਹੀਂ ਕਿਉਂਕਿ ਸਰਪੰਚ ਸਾਹਿਬ ਉਹਨਾਂ ਨੇ ਮੇਰੇ ਨਾਲ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਨਾਲ ਛੇੜਖਾ ਨਹੀਂ ਕੀਤੀ ਐ ਇਹ ਉਹਨਾਂ ਨੇ ਮੇਰੇ ਨਾਲ ਜਾ ਕੇ ਕੰਪਲੇਨਟ ਨਹੀਂ ਕਰਕੇ ਹੁੰਦੀ ਮੈਂ ਤਾਂ ਕਿਹਾ ਸੀ ਵੀ ਆਪਦੇ ਵੀਰੇ ਨਾਲ ਲੈ ਕੇ ਜਾਈਏ ਕੱਲੀ ਜਾਵੜੀ ਪਹਿਲਾਂ ਤਾਂ ਬੇਟਾ ਇਹਨੂੰ ਚੁੰਨੀ ਲਿਆ ਕੇ ਦਿਓ ਕੁੜੀ ਨੂੰ ਆਹ ਕੁਤਰੀ ਇੱਕ ਪਹਿਲਾਂ ਚੁੰਨੀ ਲਿਆ ਕੇ ਦਿਓ ਇਹਨੂੰ ਕਿੱਥੋਂ ਆ ਕੁੜੀ ਐ ਹਰਿਆਣਾ ਤੋਂ ਹਰਿਆਣਾ ਬੈਕਗ੍ਰਾਉਂਡ ਹੈ ਜੀ ਅੱਛਾ ਹਰਿਆਣੇ ਤੋਂ ਆਲੇ ਬੱਚੇ ਪੜਦੀਆਂ ਬੜੀਆਂ ਬੰਨਦੇ ਨਾਲ ਫਰੈਂਡਾ ਜੀ ਉਹਦੀ ਓਕੇ ਇਕੱਠੀਆਂ ਉੱਥੇ ਰਹਿੰਦੀਆਂ ਜੀ ਇੱਕ ਇੱਕ ਕਰੇ ਰਹਿੰਦੀਆਂ ਇਹ ਸਾਰੀਆਂ ਕੁੜੀਆਂ ਸਾਰੀਆਂ ਵਿਆਹ ਹੋਣਗੀਆਂ ਬੇਟਾ ਪਹਿਲਾਂ ਤਾਂ ਨਾ ਪੰਜਾਬ 'ਚ ਰਹਿਣਾ ਤੁਹਾਡੇ ਕੈਨੇਡਾ ਤੋਂ ਇਹ ਕੁੜੀਆਂ ਕੋਲ ਹੀ ਆ ਹਾਂਜੀ ਉੱਥੇ ਇੱਥੇ ਕੈਨੇਡਾ ਕੋਲੋਂ ਡਰਾ ਮਾਹੌਲ ਨਹੀਂ ਹਨਾ ਇਧਰੋਂ ਤੁਸੀਂ ਜਾਣਦੇ ਆ ਠੀਕ ਆ ਉੱਥੇ ਸਾਰਾ ਕੁਝ ਜਿਵੇਂ ਮਰਜ਼ੀ ਤੋਰੇ ਫੋਰੋਂ ਨਹੀਂ ਕੋਈ ਗੱਲ ਹੈਗੀ ਇਦਾਂ ਦੀ ਹੁਣ ਇੱਥੇ ਜਿਹੜੇ ਢੰਗ ਦੇ ਕੱਪੜੇ ਪਾਏ ਬੇਟਾ ਹੁਣ ਦੱਸ ਕੀ ਕੋਈ ਛੇੜਛਾੜ ਕੀਤੀ ਵੰਦੀ ਆਲੇ ਨੇ ਹਾਂਜੀ ਉਹਨਾਂ ਨੇ ਮਹਿੰਦੀ ਲਾਉਂਦਿਆਂ ਹੋਇਆਂ ਮੇਰੇ ਨਾਲ ਛੇੜਖਾਨੀ ਕੀਤੀ ਐ ਮੇਰੇ ਨਾਲ ਕੁਛ ਅਜੀਬ ਵਰਤ ਦਾ ਕਰਨ ਦੀ ਕੋਸ਼ਿਸ਼ ਕਰਦੇ ਸੀ ਬਸ ਮੈਂ ਧੱਕਾ ਮਾਰ ਕੇ ਕਿ ਉਹ ਤੋਂ ਉੱਪਰ ਆ ਗਈ ਨਹੀਂ ਪਰ ਇੱਕ ਗੱਲ ਦੱਸ ਗੁੜੀਆਂ ਮੈਨੂੰ ਵੀ ਜਦੋਂ ਤੁਹਾਡੇ ਆਪਣੇ ਤਾਹ ਹੋਣਾ ਭੈਣ ਜਿਹੜੀਆਂ ਬੈਠੀਆਂ ਆਪ ਵੀਰਪਾਲ ਬੈਠੀ ਐ ਹਨਾ ਜਦੋਂ ਵਿਆਹ ਸ਼ਾਦੀਆਂ ਹੋਈਆਂ ਨਾ ਹੁਣ ਨਵੀਂ ਜਨਰੇਸ਼ਨ ਚ ਆ ਵੀ ਤਾਂ ਫਰਕ ਪੈ ਗਿਆ ਨਾ ਠੀਕ ਐ ਕੋਈ ਨਹੀਂ ਮਹਿੰਦੀ ਵਾਲੇ ਨਾਲ ਕਰ ਲਾਂਗੇ ਗੱਲ ਕਿਹੜਾ ਉਹ ਨਿਊ ਮਾਰਕੀਟ ਵਾਲਾ ਹੀ ਆ ਮਹਿਬੂਬ ਉਹੀ ਵਾਲਾ ਮਸ਼ਹੂਰ ਆ ਆਪਣੇ ਹਨਾ ਫੇਮਸ ਵਾਲਾ ਇੱਥੇ ਪੈਸੇ ਬੋਕਰ ਪੈ ਲੈਿੰਗਾ ਬਾ ਉਹੀ ਮੈਂ ਕਹਿ ਰਿਹਾ ਨਾ ਹੋਰ ਹੋਰ ਕੁੜੀਆਂ ਹੋਣਗੀਆਂ ਉਹਦੇ ਨਾਲ ਦੀਆਂ ਹਾਂ ਇਹਨਾਂ ਦੀ 15 20 ਕੁੜੀਆਂ ਆਈ ਇਕੱਠੀਆਂ ਸਾਰੀਆਂ ਨੇ ਵਿਆਹ ਤੇ ਆਉਣਾ ਇਹ ਕਿਤੇ ਪਹਿਲਾਂ ਆ ਗਈ ਤੇ ਇਹਨੂੰ ਕਹਿੰਦੀ ਕਿ ਮੈਂ ਮਹਿੰਦੀ ਲਵਾ ਕੇ ਨਾ ਵੇਖਣਾ ਵੀ ਉਹਨਾਂ ਨੂੰ ਮੈਂ ਦੱਸ ਦਊਂਗੀ ਉਹ ਉਹ ਲਾਉਂਦਾ ਨਹੀਂ ਗੁੱਡੇ ਬੁੱਡੀਆਂ ਇਹ ਬਣਾ ਕੇ ਤੇ ਉਹ ਕੁੜੀਆਂ ਨੇ ਕਿਹਾ ਵੀ ਚਲੋ ਆਪਾਂ ਲਵਾਵਾਂਗੇ ਬਸ ਹਜੇ ਤਾਂ ਦੇਖ ਨਹੀਂ ਗਈ ਸੀ ਆਪਦੇ ਲਵਾ ਕੇ ਅੱਛਾ ਵੀ ਮੈਂ ਤੇ ਦੇਖ ਲਾ ਮੈਨੂੰ ਅਸਲ ਚ ਪਤਾ ਇਹ ਹੁਣ ਉੱਥੇ ਰੋਂਦੀ ਪੜਦੀ ਤੇ ਆਏ ਆਈਆਂ ਖਬਰਾਂ ਨਹੀਂ ਵੀਰਪਾ ਲਾਏ ਦੇਖੋ ਹੁਣ ਪਹਿਲਾਂ ਵੀ ਬੇਟਾ ਗੁੱਸਾ ਨਾ ਕਰੀ ਮੇਰੀ ਗੱਲ ਉਹਦਾ ਹਣ ਇਹ ਬੁਲਾ ਲਿਆ ਹੁਣ ਢਿੱਲੋ ਸਾਹਿਬ ਹੋਰਾਂ ਨੇ ਤਾਂ ਪਹਿਲਾਂ ਤਾਂ ਪਹਿਰਾਵਾ ਸਾਡਾ ਇਹਨਾਂ ਵਧੀਆ ਹੁੰਦਾ ਸੀ ਨਾ ਜਦੋਂ ਸਾਡੇ ਭੈਣ ਜੀ ਹੋਰਾਂ ਦੇ ਵਿਆਹ ਸ਼ਾਦੀਆਂ ਹੋਈਆਂ ਇੰਨੀ ਨਹੀਂ ਪਤਾ ਹੁੰਦਾ ਸੀਗਾ ਨਾਲ ਦੇਉਣਗੇ ਇਹਨੂੰ ਨਹੀਂ ਪਤਾ ਹੁੰਦਾ ਸੀਗਾ ਆਨੰਦ ਕਾਰਜ ਹੋਈ ਜਾਂਦੇ ਵੀ ਮੇਰੇ ਨਾਲ ਜਿਹੜੀ ਬੈਠੀ ਉਹ ਕਿਹੋ ਜੀ ਆ ਤੁਸੀਂ ਕੈਨੇਡਾ ਅਮਰੀਕਾ ਇੰਗਲੈਂਡ ਦੁਨੀਆ ਜਿੱਥੇ ਮਰਜ਼ੀ ਰਹਿੰਦੇ ਹੋ ਠੀਕ ਹੈ ਉੱਥੋਂ ਦਾ ਕਲਚਰ ਉੱਥੋਂ ਦਾ ਸਾਰਾ ਕੁਝ ਹੈ ਉੱਥੇ ਹੀ ਚੀਜ਼ਾਂ ਹੈਗੀਆਂ ਪਰ ਇੱਥੇ ਨਹੀਂ ਨਾ ਇਹ ਬਰਬਾਸਤ ਹੁੰਦੀਆਂ ਗਈਆਂ ਨੇ ਸਰਪੰਚ ਸਾਹਿਬ ਮੈਂ ਮਹਿੰਦੀ ਇੱਥੋਂ ਤੱਕ ਲਗਵਾਨੀ ਸੀ ਤਾਂ ਹੀ ਸਲੀਪ ਕੱਟ ਪਾਇਆ ਬਾਕੀ ਮੈਨੂੰ ਕੱਪੜਿਆਂ ਦੀ ਕਰ ਕੋਈ ਹੋਣੀ ਠੀਕ ਹੈ ਮੇਰੇ ਨਾਲ ਉਹਨੇ ਛੇੜਖਾਨੀ ਕੀਤੀ ਹੈ ਮੈਨੂੰ ਇਨਸਾਫ ਚਾਹੀਦਾ ਨਹੀਂ ਇਨਸਾਫ ਮੈਂ ਕੈਨੇਡਾ ਚ ਹੁੰਦੀ ਨਾ 1 ਮਿੰਟ ਤੇ 911 ਕਾਲ ਕਰਦੀ ਤੇ ਨਾਲ ਦੀ ਨਾਲ ਪੁਲਿਸ ਆ ਜਾਂਦੀ ਉੱਥੇ ਇੱਥੇ ਕੁੜੀਆਂ 911 ਨਹੀਂ ਚੱਲਦਾ ਇੱਥੇ ਨਹੀਂ ਜੇ ਪਰ ਕੋਈ ਤਾਂ ਉਹਨਾਂ ਨੂੰ ਗੱਲ ਕਰੋ ਨਾ ਉਹਨਾਂ ਨੇ ਇਹ ਕਿਹੋ ਜਿਹਾ ਰੂਪ ਹੋਇਆ ਵੀ ਇੱਥੇ ਕਸਟਮਰ ਜਾਂਦਾ ਤੇ ਉਹ ਬੰਦਾ ਉਹਦੇ ਨਾਲ ਇਦਾਂ ਕਰਦਾ ਹੁੰਦਾ ਕੋਈ ਗੱਲ ਤਾਂ ਸੌਂਦਾ ਸਰਪੰਚ ਸਾਹਿਬ ਅਸਲੋਂ ਤਾਂ ਨਵੀਂ ਜਨਰੇਸ਼ਨ ਦੀ ਪ੍ਰੋਬਲਮ ਪਤਾ ਕੀ ਇਥੋਂ ਛੋਟੇ ਚਲੇ ਜਾਂਦੇ ਉੱਥੇ ਜਾ ਕੇ ਤੁਹਾਨੂੰ ਇਹ ਵੀ ਪਤਾ ਨਹੀਂ ਲੱਗਦਾ ਕਿ ਸਾਡਾ ਕਲਚਰ ਕੀ ਹੈ ਤੇ ਉਹਨਾਂ ਦਾ ਕਲਚਰ ਕੀ ਹੈ ਇੱਥੇ ਹੁਣ ਨਾਇਨ ਮਰਮਾਂ ਤੇ ਕਾ ਕਰਦੇ ਇੱਥੇ ਤਾਂ ਬੰਦਾ ਵੱਢਿਆ ਜਾਵੇ ਨਾ ਕਤਲ ਹੋ ਜੇ ਤਾਂ ਫਿਰ ਵੀ ਪਹਿਲਾਂ ਥਾਣੇ ਮੂਰੇ ਚੌਂਕਾਂ ਦੇ ਵਿੱਚ ਸੜਕਾਂ ਤੇ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ ਪਰਚਾ ਦਰਜ ਕਰੋ ਕਤਲ ਕਰਨ ਵਾਲੇ ਦੇ ਪਰਚਾ ਦਰਜ ਕਰੋ ਕਿਉਂ ਤੁਹਾਨੂੰ ਸਾਹਿਬ ਕਹਿੰਦੇ ਕਿਤੇ ਜਾ ਕੇ ਪਰਚੇ ਦਰਜ ਹੁੰਦੇ ਇੰਨਾ ਸੌਖਾ ਥੋੜਾ ਨਾ ਵੀ ਨਾਇਨ ਮਰਮਾਂ ਇੱਥੇ ਜਿਹੜੇ ਨਾਇਨ ਮਰਮਾਂ ਚੱਲਨੇ ਬਟ ਨਹੀਂ ਆਈ ਡੋਨਟ ਨੋ ਮੈਨੂੰ ਕੁਛ ਨਹੀਂ ਪਤਾ ਤੁਸੀਂ ਉਹਦੇ ਨਾਲ ਗੱਲ ਕਰੋ ਜਾ ਕੇ ਬਸ ਕਹਿੰਦੇ ਮ ਨਲ ਪਿੰਡ ਜਿੱਦਾਂ ਸਰਪੰਚੀ ਜੱਜ ਹੁੰਦੇ ਆ ਇਹਨਾਂ ਦਾ ਫੈਸਲਾ ਹੀ ਐ ਅੰਤਨ ਫੈਸਲਾ ਹੁੰਦਾ ਨਹੀਂ ਉਹਨੇ ਕੀ ਛੇੜਛਾੜ ਕੀਤੀ ਮੈਨੂੰ ਦੱਸ ਪਹਿਲਾਂ ਤੇਰੇ ਕੱਪੜੇ ਉਹ ਜਿਹੇ ਪਾਏ ਆ ਹਨਾ ਦੂਜੀ ਗੱਲ ਇਹ ਮੁੰਡੇ ਹੁਣ ਆਪ ਹੀ ਲਾਉਂਦਾ ਹੋਵੇ ਆਪ ਹੀ ਲਾਉਂਦਾ ਦੋ ਤਿੰਨ ਉਹਦੇ ਰੱਖੇ ਵੀ ਆ ਪਰ ਉਹ ਜਿਆਦਾ ਸੋਹਣੀ ਆਪ ਹੀ ਲਾਉਂਗਾ ਸਾਰੇ ਮੁੰਡੇ ਹੀ ਕੰਮ ਕਰਦੇ ਆ ਸਾਰੇ ਮੁੰਡੇ ਕਰਦੇ ਫਿਰ ਹੁਣ ਪਹਿਲਾਂ ਤਾਂ ਦੇਖੋ ਕਿੰਨਾ ਆਪਣਾ ਘਰ ਕੇ ਦਾ ਸਿਸਟਮ ਵੀ ਮਹਿੰਦੀ ਜਿਹੜੀ ਆ ਕੁੜੀਆਂ ਨਹੀਂ ਕੁੜੀਆਂ ਦੇ ਲਾ ਸਕਦੀਆਂ ਜਦੋਂ ਤੁਸੀਂ ਹਾਂਜੀ ਮੈਂ ਵੀ ਆਪਣੇ ਵਿਆਹ ਸ਼ਾਦਮੇਂ ਕੁੜੀਆਂ ਹੀ ਲਾਉਂਦਿਆਂ ਇਕੱਠੀਆਂ ਹੋ ਕੇ ਉਹੀ ਹੈ ਨਾ ਜੀ ਹੁਣ ਦੇਖੋ ਸਾਰੀ ਸਾਰੀ ਰਾਤ ਕੁੜੀਆਂ ਕੁੜੀਆਂ ਇਕੱਠੀਆਂ ਹੋ ਕੇ ਬੈਠਿਆ ਰਹਿੰਦੇ ਨਾਲੇ ਤਾਂ ਗੀਤ ਗਾਈ ਜਾਂਦੀਆਂ ਸੁਹਾਗ ਦੇ ਨਾਲੇ ਮਹਿੰਦੀਆਂ ਮੁੰਦੀਆਂ ਲਾਈ ਜਾਂਦੀਆਂ ਹੁਣ ਤੁਸੀਂ ਨਵਾਂ ਕੰਮ ਕੋ ਦੱਟ ਲੋ ਸਭ ਤੁਸੀਂ ਵੀ ਮਾੜਾ ਧਿਆਨ ਦਿੰਦੇ ਵੀ ਹੁਣ ਕੁੜੀ ਕਿੱਥੋਂ ਚੱਲ ਕੇ ਆਈ ਹੈ ਵਿਚਾਰੀ ਠੀਕ ਹੈ ਤੇ ਤੁਸੀਂ ਤੁਹਾਨੂੰ ਪਤਾ ਨਹੀਂ ਸੀ ਇਹ ਜਾਣ ਲੱਗੀ ਵੀਰ ਭਾ ਦੱਸਿਆ ਨਹੀਂ ਕੁਛ ਨਹੀਂ ਨਹੀਂ ਮੈਂ ਤਾਂ ਕਿਹਾ ਸੀ ਆਪਦੇ ਵੀਰੇ ਨੂੰ ਨਾਲ ਲੈ ਜਾ ਤੇ ਕਹਿੰਦੀ ਵੀ ਕੱਲੀ ਜਾਵੜੀ ਵੀਰੇ ਦੀ ਗੱਲ ਨਹੀਂ ਹੈਗੀ ਸਰ ਕੈਨੇਡਾ ਦੇ ਵਿੱਚ ਤਾਂ ਅਸੀਂ ਐਵੇਂ ਕਰਦੇ ਹਾਂ ਕੁੜੀਆਂ ਵੀ ਉਧਰ ਤਾਂ ਮੁੰਡਿਆਂ ਵਾਲੀਆਂ ਹੁੰਦੀਆਂ ਨੇ ਕੋਈ ਮੈਂ ਕਹਿ ਰਿਹਾ ਬੇਟਾ ਕੈਨੇਡਾ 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 ਇਹਨਾਂ ਨੂੰ ਪੁੱਛਿਆ ਵੀ ਮਹਿੰਦੀ ਵਾਲਾ ਇਹ ਤਾਂ ਕਿਹਾ ਸੀ ਕਿ ਤੇ ਉਹ ਮੈਨੂੰ ਦੱਸੇਗੀ ਵੀ ਹੁਣ ਥੋੜਾ ਜਿਹਾ ਮਾਹੌਲ ਖਰਾਬ ਆ ਹਨਾ ਪਹਿ ਗੱਲ ਹੈ ਵੀ ਜਦੋਂ ਮੈਂ ਤਾਂ ਇੱਥੇ ਸਾਰੇ ਵੱਡੇ ਵੱਡੇ ਘਰਾਂ ਦੇ ਬਹਿਣਾ ਹੈ ਨਾ ਛੋਟੇ ਤੋਂ ਲੈ ਕੇ ਵੱਡੇ ਤੱਕ ਇਹ ਟ੍ਰੈਂਡ ਚੱਲ ਗਿਆ ਵੀ ਤੁਸੀਂ ਮਹਿੰਦੀ ਵਾਲਾ ਬੁੱਕ ਕਰ ਲਓ ਜੀ ਉੱਪਰ ਚੜਾ ਦੇਣਾ ਘਰ ਦੀਆਂ ਸਾਰੀਆਂ ਜਨਾਨੀਆਂ ਨੂੰ ਕੁੜੀਆਂ ਬੁੜੀਆਂ ਨੂੰ ਨਾਲ ਚੜਾ ਦੇਣੇ ਚਾਰ ਮਹਿੰਦੀ ਲਾਉਣ ਵਾਲੇ ਆਪ ਥੱਲੇ ਪਤਾ ਨਹੀਂ ਸ਼ਰਾਬਾਂ ਪੀ ਜਾਣਗੀਆਂ ਜਾਂ ਕੀ ਕਰੀ ਜਾਣਾ ਕੀ ਨਹੀਂ ਕਰੀ ਜਾਣਾ ਹੁਣ ਇਹ ਦੇਖੋ ਨਾ ਵੀ ਆਪ ਦੀਆਂ ਜਨਾਨੀਆਂ ਦੇ ਨਾਲ ਬਗਾਨੇ ਬੰਦੇ ਤਾਂ ਛੱਤ ਤੇ ਚੜਾ ਦੇ ਚਵਾਰੇ ਦੇ ਵਿੱਚ ਵੀ ਲਾਓ ਜੀ ਸਾਰੇ ਦਾ ਸਾਡੇ ਜਨਾਨੀਆਂ ਦੇ ਹੱਥਾਂ ਤੇ ਮਹਿੰਦੀ ਲਾ ਦਿਓ ਉਹਨਾਂ ਦੇ ਲੱਤਾਂ ਤੇ ਮਹਿੰਦੀ ਲਾ ਲਿਓ ਠੀਕ ਹੈ ਜਿਹੜਾ ਠੱਗੇ ਹੀ ਜਾਣਾ ਸਰੀਰੋਂ ਮਹ ਕੁੜੀਆਂ ਹੈ ਨਹੀਂ ਮਹਿੰਦੀ ਲਾਉਣ ਵਾਲੀਆਂ ਕੋ ਚੰਗੇ ਸੂਨ ਕੁੜੀਆਂ ਦੇ ਵੀ ਤਾਂ ਹੋਣਗੇ ਨਾ ਵੀਰ ਭਾਣੋ ਇਹ ਜਾ ਕੋਈ ਸੈਲਸ ਕਰਦੇ ਤੁਸੀਂ ਹੈ ਹੈਗੀਆਂ ਵਧੇਰੀਆਂ ਪਰ ਇਹਨਾਂ ਨੇ ਹੁਣ ਉਹ ਜਿਹੜੀ ਲਵਾਉਂਦੇ ਆ ਇਹ ਪਤਾ ਨਹੀਂ ਦੁੱਲੇ ਦੁੱਲਣ ਵਾਲੀ ਉਹ ਕੁੜੀਆਂ ਨੂੰ ਘੱਟ ਆਉਂਦੀ ਹੈ ਨਾ ਅੱਛਾ ਉਹ ਹੀ ਲਾਉਂਦੇ ਆ ਵੀ ਮੁੰਡੇ ਲਾਉਂਦੇ ਆ ਵਧੀਆ ਕਾਰੀਗਾਰਾ ਉਹ ਮਹਿੰਦੀ ਦੇ ਤਾਂ ਬਸ ਤੁਸੀਂ ਸਰਪੰਚ ਸਾਹਿਬ ਮਹਿੰਦੀ ਹਲਨਾ ਗੱਲ ਕਰੋ ਮੈਨੂੰ ਇਨਸਾਫ ਚਾਹੀਦਾ ਨਹੀਂ ਮੈਂ ਕੰਪਲੇਨ ਕਰੂੰਗੀ ਜੋ ਮੇਰਾ ਦਿਲ ਕੀਤਾ ਫੈਸਲਾ ਕਰੂੰ ਉਹਦੇ ਨਾਲ ਗੱਲ ਕਰੋ ਠੀਕੋ ਸਾਹਿਬ ਅੱਜ ਮੇਰੇ ਨਾਲ ਕੀਤੀ ਹੈ ਪਹਿਲਾਂ ਵੀ ਸੋ ਹੋਰ ਨਾ ਕਰਦਾ ਹੋਗਾ ਤੁਸੀਂ ਐ ਕਰੋ ਜੀ ਹੋਰ ਹਾਂ ਤੁਸੀਂ ਤੁਸੀਂ ਜਾਓ ਹਾਂ ਉਹਨਾਂ ਦੇਰ ਜਾਣ ਆਟਲ ਹੋ ਸਕਦੇ ਠੀਕ ਹੈ ਤੁਸੀਂ ਦੋਨੇ ਜਾਓ ਤੇ ਜਾਸ਼ ਨੂੰ ਲਿਆਓ ਜੇ ਉਹ ਵੈਸੇ ਤਾਂ ਇਹ ਗੋ ਵੀ ਘਰੇ ਮਹਿੰਦੀ ਲਾਉਣੀ ਆ ਤੇ ਜੇ ਨਾ ਆਵੇਂ ਸੂਤ ਆਵੇ ਤਾਂ ਫਿਰ ਉਹ ਵੈਸੇ ਖਿੱਚ ਲਿਆ ਜਿਹਨੂੰ ਘਰ ਆ ਕੇ ਲਿਆਉਣਾ ਹੈ ਜੀ ਉਹਨੂੰ ਫਿਰ ਆ ਮੈਂ ਉਹ ਜੇ ਤਾਂ ਪਹਿਲੀ ਗੱਲ ਤਾਂ ਇਹ ਆਖਿਓ ਵੀ ਅਮਰਜੈਂਸੀ ਨਾ ਘਰੇ ਮਹਿੰਦੀ ਦੋ ਤਿੰਨ ਜਣੀਆਂ ਦੇ ਲਾਉਣੀ ਆ ਠੀਕ ਆ ਜੇ ਤਾਂ ਆ ਗਿਆ ਉਵੇਂ ਤਾਂ ਠੀਕ ਹੈ ਜੇ ਵੀਰ ਨੂੰ ਲੱਗਿਆ ਤਾਂ ਫਿਰ ਘੜੀਸ ਲੈ ਬਾਦੂ ਜੀ ਸਾਹਮਣੇ ਜੇ ਅਸੀਂ ਮੈਂ ਬੇਟਾ ਗੱਲ ਸਮਝ ਮੇਰੀ ਇੱਕ ਵੀ ਹੁਣ ਮੇਰੇ ਵੱਲੋਂ ਸਖਤੀ ਪੂਰੀ ਹੋਊਗੀ ਠੀਕ ਹੈ ਮੈਂ ਭੇਜਣ ਲੱਗਾ ਆ ਤੇਰੇ ਚਾਚੂ ਹੋਰਾਂ ਨੂੰ ਸਭ ਦਾ ਤਰੀਕਾ ਆ ਗਿਆ ਠੀਕ ਹੈ ਨੀ ਜਿਵੇਂ ਕਢੀ ਸਕੀਲ ਨਾਲ ਤਾਂ ਵੀ ਨਾ ਹੋਵੇ ਐ ਨਾ ਹੋਵੇ ਵੀ ਉਹ ਮੁੜ ਕੇ ਉਹ ਕੀ ਹਰਕਤ ਕੋਈ ਗਲਤੀ ਨਿਕਲੀ ਨਾ ਓਕੇ ਤੇ ਗਾਹ ਨੂੰ ਤੁਸੀਂ ਵੀ ਦੇਖ ਲਓ ਵੀਰਪਾਲ ਸਾਰਾ ਵਿਆਹ ਪਿਆ ਕੋਈ ਕੁੜੀ ਕੜੀ ਸਲੂਨ ਵਾਲੀ ਬੁੱਕ ਕਰ ਲਓ ਕਿ ਮਹਿੰਦੀ ਮੁੰਦੀ ਵਾਲੀ ਜਿਹੜੀ ਹੈਗੀ ਠੀਕ ਹੈ ਆਹ ਕੰਮ ਨਾ ਕਰਿਓ ਵੀ ਹੋਰ ਕੁੜੀਆਂ ਵੀ ਨੇ ਕਹਦਾ ਕਿੰਨੀਆਂ ਗੋਣੀਆਂ ਕੁੜੀਆਂ ਮੈਨੂੰ ਤਾਂ ਪਤਾ ਹੀ ਨਹੀਂ ਇਹ ਤਾਂ 15 20 ਕੁੜੀਆਂ 15 ਵੀ ਫਰੈਂਡ ਹੈਗੀਆਂ ਉੱਥੇ ਚਾਰੇ ਫਰੈਂਡਸ ਸਾਰੀਆਂ ਨਹੀਂ ਆਉਣਾ ਉੱਥੇ ਟਿਕਟ ਕਰਾਈ ਕੋਈ ਤੇਵਾ ਕੋ ਕੈਨੇਡਾ ਤੋਂ ਕੋਈ ਅਮਰੀਕਾ ਤੋਂ ਨਾਲ ਸਾਰੀਆਂ ਨਹੀਂ ਆਣਾਸ ਸਾਰੀਆਂ ਟੈਕਨਿਕਸ ਕਹਿੰਦਾ ਵੀ ਇੱਕ ਵਾਰ ਤੂੰ ਮਹਿੰਦੀ ਲਗਵਾ ਕੇ ਗ੍ਰੈਵ ਦੇਖ ਲੈ ਕਿੱਦਾਂ ਦੀ ਲਗਾਉਂਦੇ ਫਿਰ ਆਪਾਂ ਸਾਰਿਆਂ ਨੂੰ ਚੁਲਵਾ ਲਈਂ ਦੇਖ ਲੈ ਟਰੈਂਡ ਦੇਖ ਲੈ ਹੁਣ ਤਾਂ ਮੈਨੂੰ ਜਦੋਂ ਭਾਬੀ ਨੇ ਭੇਜਤਾ ਉਹ ਤੇ ਮੈਨੂੰ ਕੀ ਪਤਾ ਸੀ ਵੀ ਇੰਨਾ ਗੰਦਾ ਨਿਕਲੂਗਾ ਮੈਂ ਤਾਂ ਭਾਬੀ ਨੂੰ ਪੁੱਛਿਆ ਸੀ ਉਹ ਕਹਿੰਦੇ ਵੀ ਇਹੀ ਹੈ ਕਿ ਜਿਹੜਾ ਬਹੁਤ ਵਧੀਆ ਮਹਿੰਦੀ ਲਗਾਉਂਦਾ ਤੇ ਬਹੁਤ ਤਰੀਕਾ ਵਧੀਆ ਦਾ ਮਹਿੰਦੀ ਨਹੀਂ ਤੇ ਹੁਣ ਫਿਰ ਦੇਖ ਲੈ ਸਵਾਦ ਫਿਰ ਐ ਵੀ ਪਤਾ ਲੱਗਿਆ ਹੋਣਾ ਹੁਣ ਪੁੱਤ ਗੁੱਸਾ ਨਾ ਕਰੀ ਮੇਰੀ ਗੱਲ ਦਾ ਫਿਰ ਉਹ ਹੱਥ ਵੀ ਬਹੁਤ ਵਧੀਆ ਲਾਉਂਦਾ ਫਿਰ ਇਹਦਾ ਮਤਲਬ ਹਣਾ ਜਦੋਂ ਪਿੰਡੇ ਨੰਗੇ ਕਰ ਕਰ ਜਾ ਕੇ ਉਹਨ ਸੋ ਹਰੇਕ ਨੂੰ ਮੈਂ ਗੱਲ ਪੇਟਦਾ ਹੁਣਾਂ ਵੀ ਕੁੜੀਆਂ ਵਾਲੇ ਕੰਮ ਕੁੜੀਆਂ ਤੋਂ ਕਰਵਾ ਲਿਆ ਕਰੋ ਕੁੜੀਆਂ ਤੋਂ ਕਰਵਾ ਲਿਆ ਕਰੋ ਮਹਿੰਦੀਆਂ ਲਗਵਾਉਣੀਆਂ ਕੁਝ ਕੁਝ ਵੀ ਕਰਾਉਣਾ ਤੁਸੀਂ ਠੀਕ ਹੈ ਸਮਾਂ ਬਦਲ ਗਿਆ ਸਮੇਂ ਦੇ ਹਿਸਾਬ ਨਾਲ ਜ਼ਰੂਰੀ ਤੋੜੋ ਕਿ ਹੁਣ ਸਾਰੇ ਸਾਰੇ ਪਿੰਡੇ ਤੋਂ ਤੁਹਾਡੇ ਮਹਿੰਦੀ ਜਿਹੜੇ ਉਹ ਬਗਾਨੇ ਬੰਦੇ ਆ ਕੇ ਲਾਉਣਗੇ ਮੈਨੂੰ ਤਾਂ ਇਹ ਨਹੀਂ ਪਤਾ ਹੈ ਕਿੱਥੋਂ ਆਉਂਦਾ ਉਹ ਸਰਪੰਚ ਸਾਹਿਬ ਉਹ ਤਾਂ ਝੱਗਾ ਹੀ ਪਾੜਦਾ ਜੀ ਕੰਮ ਉਹਨੇ ਪਤਾ ਨਹੀਂ ਉਹਨੇ ਹਟ ਕਰ ਦਿੱਤੀ ਉਹਨੂੰ ਲਿਆਓ ਚਲੋ ਸਰ ਹਾਂ ਜਾਓ ਤੁਸੀਂ ਪਿਆਰ ਨਾਲ ਆ ਗਿਆ ਤਾਂ ਠੀਕ ਹੈ ਇਹਨੇ ਤਾਂ ਘੜੀਸੀਏ ਲਓ ਫਿਰ ਕੋਈ ਗੱਲ ਨਹੀਂ ਉਹਦਾ ਮੋਰ ਬਣਾ ਨਹੀਂ ਹੈ ਜੀ ਠੀਕ ਹੈ ਮੈਂ ਵੀ ਆ ਕੇ ਪੰਜਾਂ ਮਿੰਟ ਠ आया। तुम क्या लाये भाई? तो तुम ब्लाकी बना लाये क्या सिक्का? भाई, ताजी ताजी अच्छा भाई नहीं कितना है यार? कोई नहीं। अब ब्लाकरन वीरपाल आया करन बात सारी है नहीं देखी हो? अच्छा हाँ। हाँ हाँ इतना ही नहीं तब भाई आया मेरे माँ बोली हैं। किधर आखिया? आज जीत रहना देखी। हाँ आओ आज एक एक से। आज ही। हाँ। आज क ਇਹ ਨਾਲ ਹੀ ਬੈਠਾ ਹੁੰਦਾ ਜੀ ਉੱਥੇ ਅਸੀਂ ਦੋਨਾਂ ਨੂੰ ਲਿਆਏ ਮੈਨੂੰ ਇੱਕੋ ਜਿਹੀ ਲੱਗਦੀ ਆ ਕੰਮ ਕਰਦਾ ਤੇਰੇ ਨਾਲ ਹਾਂਜੀ ਕੰਮ ਕਰਦਾ ਤੂੰ ਆਹ ਨਾਮ ਉਸ ਕੋਣਾ ਕੁੜੀਆਂ ਛੇੜ ਨਾਲ ਕਿਦੋਂ ਛੇੜਿਆ ਜੀ ਛੇੜੇ ਪਤਾ ਨਹੀਂ ਕੋਈ ਨਹੀਂ ਨਹੀਂ ਬਸ ਕੰਮ ਨਹੀਂ ਹੋਣਾ ਸਿੱਧਾ ਦੱਸ ਮੈਨੂੰ ਕੀ ਆਖਿਆ ਤੈਨੂੰ ਇਹ ਮਹਿੰਦੀ ਲਗਾਉਂਦੇ ਹੋਏ ਆ ਅਲੱਗ ਟੱਚ ਕਰਦਾ ਸੀ ਮੈਨੂੰ ਪਤਾ ਨਹੀਂ ਲੱਗ ਰਿਹਾ ਲੇਡੀਜ਼ ਨੂੰ ਹੋਣ ਵੀ ਕਿਸ ਤਰ੍ਹਾਂ ਕਰਦੇ ਮੈਨੂੰ ਆਹ ਦੱਸੋ ਜੇ ਮਹਿੰਦੀ ਲਾਵਾਂਗਾ ਮੇਰੇ ਹੱਥ 'ਤੇ ਲੱਗੂਗਾ ਕਿ ਨਹੀਂ ਲੱਗੂਗਾ ਜੀ ਯਾਰ ਮੇਰੀ ਗੱਲ ਸੁਣ ਲੈ ਅਸੀਂ ਤਾਂ ਜੋ ਕੁੜੀਆਂ ਨੇ ਕਹਤਾ ਹੁਣ ਉਹ ਤਾਂ ਹਰਮਨਦਰ ਬਾਬਾ ਨੇ ਦੱਸਿਆ ਠੀਕ ਹੈ ਕੁਈ ਰਦੀ ਢੱਲੋਂ ਸਾਹਮਣੋਂ ਦੀ ਘੇਟੀ ਦੀ ਮੈਰਿਜ ਹੈ ਪਤਾ ਨਾ ਤੈਨੂੰ ਦੱਸਦਾ ਇਹਨੂੰ ਕੀ ਆ 15 ਵੀ ਕੁੜੀਆਂ ਨੇ ਨਹੀਂ ਐਵੇਂ ਗਿਆ ਮੈਂ ਕਿਹਾ ਇਹ ਤਾਂ ਸਰਪੰਚ ਸਾਹਿਬ ਦੀ ਜ਼ਿੰਮੇਦਾਰੀ ਲੈ ਕੇ ਭੇਜਿਆ ਵੀ ਇਹ ਬੰਦਾ ਹੀ ਬਹੁਤ ਚੰਗਾ ਮੈਂ ਕਿਹਾ ਭਈਆ ਵਧੀਆ ਮਹਿੰਦੀ ਲਗਾ ਦਿਓ 15 ਵੀ ਕੁੜੀਆਂ ਨੇ ਆਉਣਾ ਕੈਨੇਡਾ ਆਸਟ੍ਰੇਲੀਆ ਤੋਂ ਮਹਿੰਦੀਆਂ ਲਗਵਾਉਣ ਵਾਸਤੇ ਹਨਾ ਮਹਿੰਦੀ ਲਗਾਉਂਦੇ ਹੋયા ਪਹਿਲਾਂ ਤੁਸਦੇ ਪਹਿਲੇ ਤੁਸੀਂ ਇਹਨੇ ਸੋਹਣੇ ਕਿਉਂ ਗਿੱਤੋਂ ਫਲਾਨਾ ਇਹ ਵੋ ਮੈਂ ਪੁੱਛਿਆ ਸੀ ਉਹ ਤਾਂ ਹੀ ਉਹ ਕੋਈ ਵੈਸੇ ਕੋਈ ਗੱਲ ਕਰੀ ਲੈਣੀ ਇਹਨੂੰ ਪੁੱਛਿਆ ਸੀ ਮੈਂ ਇਹਨੇ ਸੋਹਣੇ ਕਿਉਂ ਨਾ ਤਾਂ ਕੁਛ

ਤੁਸੀਂ ਮੇਰੀ ਦੁਕਾਨ ਤੇ ਕੰਮ ਕਰਦਾ ਹੈ ਤੁਸੀਂ ਗੱਤ ਵਾਲੀ ਆਨੇ ਗੱਲ ਕਿ ਇੱਕ ਮਟੇ ਮੋਸਤ ਇੱਕ ਮਟੇ ਮੋਸਤ ਛੱਡ ਦੋ ਛੱਡ ਦੋ ਖੜਾ ਹੋ ਖੜਾ ਤੂੰ ਵੀ ਖੜਾ ਹੋ ਪੰਦਰਾਂ ਜਨ ਇਧਰ ਆ ਗੁੜੀਆ ਤੂੰ ਇਧਰ ਉਸੇ ਅੱਛਾ ਭਾਈ ਵੀ ਤੁਸੀਂ ਹਾਂਜੀ ਛੇੜਦੇ ਤੁਸੀਂ ਕਿਵੇਂ ਆਏ ਹੋ ਮੇਰੀ ਦੁਕਾਨ ਤੇ ਬੈਠ ਕੇ ਮੈਂ ਨਹੀਂ ਲੰਦਾ ਦੁਕਾਨ ਤੇ ਮੈਂ ਤੇ ਮੇਰੀ ਦੁਕਾਨ ਤੇ ਬੈਠ ਕੇ ਮੂਰੇ ਮਤਲਬ ਮੈਂ ਨਹੀਂ ਲੰਦਾ ਤੁਹਾਡੀ ਦੁਕਾਨ ਦੇ ਅੱਗੇ ਬੈਠਦਾ ਮੈਂ ਤਾਂ ਉਧਰ ਗਿਆ ਕਿਉਂ ਨਹੀਂ ਕਹਿੰਦੇ ਮੈਨੂੰ ਕੰਮ ਸੁਣਾਓ ਤੇਰਾ ਇੰਨਾ ਜਨਾ ਬਣਿਆ ਹੋਇਆ ਨਾਂ ਇੱਥੇ ਆ ਸਾਰਾ ਪੁੱਛਿਆ ਗੁਰੂ ਸਾਹਿਬ ਨੂੰ ਮੈਨੂੰ ਤਾਂ ਕੋਈ ਵਾਅ ਵਾਸਤਾ ਨਹੀਂ ਅਸੀਂ ਤਾਂ ਸਿੱਧੀ ਗੱਲ ਰੱਖੀ ਹੈ ਕੁੜੀਆਂ ਨੂੰ ਵਿਆਹ ਸਾਦੀ ਹੋਏ ਕੁੜੀਆਂ ਨੂੰ ਇਹ ਗੱਲ ਕਹਿੰਦੇ ਵੀ ਮਹਿੰਦੀ ਲਵਾਉਣੀ ਹੈ ਕੁੜੀਆਂ ਬਿਠਾ ਕੇ ਲਵਾਉ ਨੂੰ ਜੇ ਕਿਸੇ ਬਾਹਰਲੇ ਮਹਿੰਦੀ ਮੁੰਡੇ ਅੜਦਾ ਨਾ ਲੈਂਦਾ ਨਾ ਵੀ ਮਹਿੰਦੀ ਵਾਲਾ ਆ ਕੇ ਰਾਦ ਨੂੰ ਲਾਉਗਾ ਤੇ ਦਿਨੇ ਲਾਉਗਾ ਤੇ ਜੁੱਤੀਆਂ ਬਾਹਰ ਦੀ ਇਹ ਗੱਲ ਸੁਣੋ ਵੀਰ ਜੀ ਇਹ ਤਾਂ ਗੱਲ ਅੱਛੇ ਮਹਿੰਦੀ ਵਾਲੇ ਦਾ ਤਾਂ ਕਸੂਰ ਕੱਢੀ ਜਾਂਦੇ ਜਿਹੜੇ ਕੁੜੀਆਂ ਕੋ ਸ਼ਾਰਟ ਕੱਪੜੇ ਪਾ ਕੇ ਉਥੇ ਮਹਿੰਦੀ ਲਾਉਂਦੀਆਂ ਤੇ ਹੱਥ ਪੰਨਾਂ ਤਾਂ ਫਿਰ ਲੱਗ ਹੀ ਜਾਂਦਾ ਕੁੜੀਆਂ ਨੂੰ ਨਹੀਂ ਸ਼ਰਮ ਆਉਂਦੀ ਇਹ ਗੱਲ ਮੈਂ ਮੇਰੀ ਇਹ ਗੱਲ ਉਹਨੂੰ ਪਹਿਲਾਂ ਕਹ ਦਿੱਤੀ ਕੁੜੀ ਨੂੰ ਮੈਂ ਕਿਹਾ ਕੈਨੇਡਾ ਅਮਰੀਕਾ ਇੰਗਲੈਂਡ ਦੁਨੀਆ ਦੇ ਕਿਸੇ ਮੂਰਖ ਚ ਰਹੋ ਜਿਹੋ ਜੇ ਮਾੜੀ ਕੱਪੜੇ ਪਾਓ ਉਥੋਂ ਦਾ ਕਲਚਰ ਸਭਿਆਚਾਰ ਹੈ ਪਹਿਲਾਂ ਵੀਪਾਲ ਨੇ ਕਹਿ ਆਂਦੀ ਮੈਂ ਕਹਿ ਕੇ ਬੋਲ ਰਿਹਾ ਸੀ ਵੀ ਇੱਥੇ ਨਹੀਂ ਹੋ ਸਕਦਾ ਅਬ ਚੱਲਦਾ ਪਰ ਇੱਕ ਗੱਲ ਦੱਸੋ ਵਿਆਹਿਆ ਬਰਿਆ ਭੈਣੇ ਠੀਕ ਹੈ ਇਹਨੂੰ ਸ਼ਰਮ ਨਹੀਂ ਆਉਦੀ ਵਿਆ ਗੱਲਾਂ ਬਸ ਸੁਣਿਆ ਇਥੋਂ ਅੱਜ ਆ ਗਿਆ ਦੋ ਤਿੰਨ ਸਾਲਾਂ ਤੋਂ ਮੇਰੀ ਦੁਕਾਨ ਤੇ ਬੰਦਾ ਇੱਥੇ ਕਰ ਕੋਈ ਲੰਬਾ ਨਹੀਂ ਆਇਆ ਸਰ ਜੀ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਜ਼ਿੰਮੇਵਾਰੀ ਸੋਚ ਸਮਝ ਕੇ ਲਓ ਤੁਹਾਨੂੰ ਪਤਾ ਨਾ ਵੀ ਮੈਂ ਜਿੰਨਾ ਜਰ ਸਰਪੰਚੀ ਤੀਜੀ ਧਰ ਤੇ ਚੱਲੀ ਜਾਂਦੀ ਮੈਂ ਮਾਣ ਦੇਣੇ ਸਰਪੰਚੀ ਕਰਦਾ ਬਿਲਕੁਲ ਠੀਕ ਹੈ ਜੀ ਪਰ ਤੁਸੀਂ ਤੁਸੀਂ ਨੇ ਮੈਂ ਵੀ ਤੁਹਾਨੂੰ ਜਾਣਦਾ ਮੈਨੂੰ ਮਹਿਬੂਬ ਕੀ ਮੈਂਦੀ ਮੋਦੀ ਕਰਕੇ ਮੈਂ ਸੁਣਿਆ ਬਹੁਤ タルੀ ਵੇਖਿਆ ਇੱਥੇ ਹੈਗਾ ਬਹੁਤ ਮਸ਼ਹੂਰ ਹੈ ਕਿ ਮੰਡੀ ਦੇ ਵਿੱਚ ਸਾਰੇ ਪਿੰਡ ਦੇ ਕੋਲ ਆਉਂਦੇ ਮੇਰੀ ਗੱਲ ਸੁਣ ਮੰਨਿਆ ਨਾ ਵੀ ਮੈਂ ਕੁੜੀ ਨੂੰ ਆਖਿਆ ਸੀ ਕਿ ਤੂੰ ਬਹੁਤ ਸੋਹਣੀ ਉਦ aí ਮੈਂ ਜਿਹੜੀ ਗੱਲ ਪੁੱਛੀ ਉਹ ਤਾਂ ਜੀ ਨਹੀਂ ਯਾਰ ਉਹ ਤਾਂ ਹੁਣ ਘਰ ਵਾਲੀ ਖੜੀ ਦੇਖ ਕੇ ਆਜਾਜ਼ਾ ਗੱਲ ਨਹੀਂ ਬਦਲੀ ਗਈ ਜਦੋਂ ਤੁਹਾਨੂੰ ਪੁੱਛਿਆ ਨੀ ਕਿ ਅਖਰ ਇਹਨੂੰ ਪੁੱਛਿਆ ਭਾਣੇ ਅਸੀਂ ਵੀ ਕੁੜੀ ਨੂੰ ਕਹਿੰਦਾ ਕਿ ਕਿੰਨੀ ਸੋਹਣੀ ਹੈ ਕਿੰਨੇ ਆਏ ਆ ਹਾਂਜੀ ਆਹੋ ਕਿ ਕਿੰਨੇ ਸੋਹਣੇ ਆ ਕਿੱਥੋਂ ਆਏ ਹੋ ਤੁਸੀਂ ਠੀਕ ਆ ਆਹ ਮੇਰੇ ਤੇ ਨਾ ਪੁੱਛਣਾ ਇਹ ਤੋਂ ਮਹਿੰਦੀ ਲੈਂਡ ਕੋਈ ਕੰਮ ਨਹੀਂ ਆਉਂਦਾ ਕਿ ਲੋਕਾਂ ਦੇ ਰੰਗ ਪੁੱਛਨੇ ਆਵੇ ਆ ਵੀ ਪਰਾਂ ਬਾਛਾ ਦੇ ਜਿਹੜੇ ਬਾਛਾ ਨੂੰ ਬਾਛਾ ਛੱਡਦੇ ਨਹੀਂ ਅਸੀਂ ਪਰ ਇੱਕ ਗੱਲ ਦੱਸੋ ਵੀ ਜੇ ਇਹ ਕਿੱਥੇ ਕਰਨਗੇ ਬਿਜ਼ਨਸ ਹੈ ਕਾਰੋਬਾਰ ਹੈ ਜੇ ਇਹ ਨਾ ਨਾ ਬੰਦਾ ਤਾਂ ਅਸੀਂ ਕੁੜੀ ਨੂੰ ਬੇਸ਼ੱਕ ਹੋਰ ਝਟਕਦੇ ਬਹੁਤ ਟਾਂਟਦੇ ਸੀ ਇਹ ਨੂੰ ਆਉਂਦਿਆ ਸਾਰੇ ਲੋ ਚਾਰ ਪੈਣਾ ਮਾਰੀਗਾ ਨਾਲ ਦੇ ਨਾਲ ਮੈਨੂੰ ਤਾਂ ਵੀ ਸਾਫ ਗੱਲ ਦੱਸਦੇ ਨੇ ਤਾਂ ਕੀਰਾਂਗੇ ਬਹੁਤ ਤੈਨੂੰ ਇਹਨੇ ਆਖਿਆ ਕਿ ਹਾਂ ਮੈਂ ਕੁੜੀ ਨੂੰ ਆਖਿਆ ਸੀ ਕਿ ਕੈਨੇਡਾ ਤੋਂ ਆਈ ਸਰਜੀਤ ਤੋਰ ਦਿੱਤੇ ਗਾਣ ਬੰਨ੍ਹ ਕਰ ਦੂਗਾ ਭੈਣੇ ਸੁਣ ਭੈਣੇ ਸੁਣ ਤੋਰਦੀ ਰੇੜੀ ਲਵਾ ਦੂਗਾ ਤੇ ਦੁਕਾਨਾਂ ਤੋਂ ਪੁਨਾ ਆਹੀ ਰੋੜ ਜਾਣੀਏ ਜੇ ਇਹਦੇ ਬਾਹੋਂਗੇ ਤਾਂ ਦੁਆਰ ਦੇ ਨੂੰ ਮੈਂ ਹੁਣ ਜਮਾਂ ਨਹੀਂ ਬੈਠਣ ਦਿੰਦਾ ਸੇਠੀ ਪਤਾ ਕੀ ਆ ਜਮਾਂ ਨੇ ਪਹਿਲਾਂ ਮੂਰੇ ਪੁੱਛਿਆ ਕੈਨੇਡਾ ਤੋਂ ਇਹ ਕਹਿੰਦੇ ਹਾਂ ਕਹਿੰਦਾ ਕੈਨੇਡਾ ਵਾਲੇ ਨੇ ਸੋਹਣੇ ਕਿ ਹੁੰਦੇ ਦੱਸ ਮੁਰਗੀਆਂ ਦੇ ਨੂੰ ਟੱਚ ਐ ਸਾ ਮੈਂ ਕਿਹਾ ਵੀ ਜਿਵੇਂ ਜਸਮਾਨੇ ਨਾਲ ਕੰਮ ਕਰਨਾ ਨਹੀਂ ਨਹੀਂ ਮਾੜੀ ਜਿਹੀ ਜਗਾ ਮੰਦੀ ਤੇ ਮੈਂ ਕਿਹਾ ਨਹੀਂ ਮੈਨੂੰ ਪਤਾ ਵੀ ਆਪਾਂ ਇੰਨੀ ਚਾਹੀਏ ਵੀ ਭੈਣਾ ਹੁਣ ਮੈਨੂੰ ਐਂ ਦੱਸ ਵੀ ਤੂੰ ਇਹਨੂੰ ਸਪੋਰਟ ਕਰਦੀ ਕਿ ਗਲਤ ਕੰਮ ਕਰ ਰਹੀ ਸਪੋਰਟ ਕਿਉਂ ਕਰਦੀ ਹੈ ਮੈਂ ਤਾਂ ਆਪੇ ਨੂੰ ਕਹਿੰਦੀ ਕਿ ਹੂੰ ਖਾਣੇ ਨੂੰ ਇਹਨੇ ਪੁੱਛਿਆ ਤਾਂ ਤੂੰ ਕੀ ਲੋਡ ਸੀ ਇਹਦਾ ਕੰਮ ਕਰਦਾ ਹੈ ਜਦੋਂ ਉਹਨੂੰ ਅਸੀਂ ਪੁੱਛ ਲਿਆ ਹਾਲਾਂਕਿ ਮੈਰੀ ਕੁਛ ਨਹੀਂ ਲੱਗਦੀ ਉਹ ਤਾਂ ਇਹਨੇ ਵੀਰਪਾਲ ਹੋਰ ਨੇ ਦੱਸਿਆ ਢਲੋਂਸਾ ਹੋਰ ਨੇ ਵੀ ਇਹਨਾਂ ਦੀ ਬੇਟੀ ਜਿਹੜੀ ਦੀ ਮੈਰਿਜ ਹੈ ਉਹਦੀ ਫਰੈਂਡ ਹੈ ਨਾਲ ਉਥੇ ਕੈਨੇਡਾ ਪੜ੍ਹਦੀ ਆ ਹਰਿਆਣਾ ਤੋਂ ਆਈ ਵੀ ਕੁੜੀ ਆ ਹਰਿਆਣੇ ਤੋਂ ਕੋਈ ਕੁੜੀ ਨਾ ਇੱਥੇ ਆਪਣੇ ਆਪੇ ਛੇੜਖਣੀਆਂ ਕਰਨਗੇ ਇਹ ਤਾਂ ਉੱਥੇ ਜਾ ਕੇ ਕੀ ਮੈਸੇਜ ਦੇਣਗੇ ਕਿ ਮੈਂ ਹਿੰਦੀ ਵਾਲੇ ਹੱਥ ਪੜ ਲੈਣੇ ਕੁੜੀਆਂ ਦਾ ਇੱਥੇ ਮੈਸੇਜ ਕੀ ਆਉਂਦਾ ਕਿ ਕੁੜਾ ਹੁਣ ਜੀ ਪੈ ਕੱਪੜਾ ਪਾ ਕੇ ਬੰਦੀ ਨੂੰ ਅਸੀਂ ਸਪੋਰਟ ਕਰਦੀ ਆਂ ਉਹ ਫਿਰ ਅਸੀਂ ਆਪਦੀ ਕਾਨੂੰਨੀ ਕਾਰਵਾਈ ਕਰੀਏ ਦਿੰਦੇ ਪਾਈਏ ਜਸਮਾਨੀ ਛੇੜਛਾੜ ਦਾ ਪਰਚਾ ਕਰਵਾ ਦਿਆ ਇੱਥੇ ਮੈਂ ਕਿਉਂ ਕਰਾਉ ਜੀ ਪਾਓ ਜੀ ਨਾਲ ਕੱਪੜੇ ਤਾਂ ਅਸੀਂ ਉੱਥੇ ਵੇਦਾਂ ਦੇ ਪਾਉਣੇ ਪਰ ਉੱਥੇ ਇਹ ਨਹੀਂ ਕਿ ਫਿਰ ਇਹ ਇੰਡੀਆ ਐ ਉੱਥੇ ਇੱਥੇ ਕੱਪੜੇ ਨਹੀਂ ਹੁੰਦੇ ਜਾਨਦਾ ਨਹੀਂ ਕਿਸੇ ਦੀ ਵੀ ਮੁੰਡਾ ਕੋਈ ਕਿਸੇ ਕੁੜੀ ਨੂੰ ਵੇਖ ਵੀ ਲੋ ਮੇਰੇ ਨਾਮ ਹੁਣੇ ਚੱਲੂ। ਅਪਨਾ ਨਾਉ ਲੀਠਾ ਨੇ ਅਲੰਗਾਉ ਲੀਖੂ। ਇਹਨੂੰ ਇੱਥੇ ਮੁਰਗਾ ਬਣਾਉ ਪਹਿਲਾਂ ਤਾਂ। ਤੂੰ ਤਾਂ ਤੂੰ ਖੜਾ ਕਿਵੇਂ ਇੱਧਰ ਪੰਜ ਦੇ ਮੁਰੇ। ਨਹੀਂ ਵੀ ਪਾ। ਤੂੰ ਕੰਮ ਸਿਰਦਾ ਨਹੀਂ। ਹਾਂਜੀ। ਤੈਨੂੰ ਐਂਸ ਬਣਾਉਂਦਾ ਕੁੜੀਆਂ ਕੜੀਆਂ ਬਾਹਾਂ ਫੜਦੀਆਂ ਤੇ ਹੱਥ ਖਿਲਾਉਂਦੇ ਉਹਨਾਂ ਦੇ ਬੈਂਦੀ ਰੋਣ। ਚੱਲ ਕੋਈ ਨਹੀਂ ਮਹਿਬੂਬ। ਮਾਫੀ ਪੰਜ ਸਾਲਾ ਬੱਤਰ ਖੜਾ ਛੱਡੀ ਹੋਸ ਤੈਨੂੰ ਕਿੰਨੀ ਸਲੇਬ। ਮੰਗ ਲਾ ਮਾਫੀ ਬੱਤਰ ਨਾ ਕਰ ਤੂਤਾ ਕਰਨਾ ਚੰਗਣਾ। ਚੱਲ ਛੱਡ ਦੇ ਪਹਿਲਾਂ ਤੁਸੀਂ। ਨੇ ਕਿਹੜਾ ਪੈਨ ਜੀ ਛੱਡ ਦੇ ਤੂੰ ਮੈਂ ਆਪਣਾ ਕਾਰ ਛੱਡ ਦਿੰਨੇ ਆ ਜੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਪਹਿਲਾਂ ਤੁਸੀਂ ਦੋਸਤ ਵੀ ਸਾਡੇ ਜੋ ਆਖੇ ਦੇ ਪੈਸੇ ਬਹੁਤ ਚੰਗੇ ਆ ਕਿਹੜਾ ਮੈਂ ਬੇਸ਼ੱਕਣੀ ਆ ਮੀਰਪਾਲ ਜੋਆਕੜੀ ਆ ਪਰੇ ਕਲ ਦੱਸੋ ਨਾ ਵੀ ਹੁਣ ਇਹ ਇਹੋ ਜਿਹੇ ਕੱਪੜੇ ਪਾ ਕੇ ਗਈ ਉਥੇ ਬਾਜ਼ਾਰ ਦੇ ਵਿੱਚ ਗਈ ਕਿਸੇ ਕੁੜੀ ਤੋਂ ਲਵਾਉਂਦੀ ਮਹਿੰਦੀ ਕਿਸੇ ਕੁੜਕੇ ਵਾਲੇ ਸਲੂਨ ਤੋਂ ਲਵਾਉਂਦੀ ਕਿ ਤੋਂ ਇਹੋ ਜੇ ਤਾਂ ਤੋਂ ਲਵਾਉਂਦੀ ਜਾ ਕੇ ਇਹਦੇ ਕੋਲ ਜਾ ਕੇ ਬਹਿ ਗਈ ਹੁਣ ਹਾਂ ਕੀ ਆ ਕੇ ਦੱਸੋ ਹੁਣ ਬੱਚੇ ਦਾ ਚਲੋ ਆਪਾਂ ਮੇਰੇ ਅੰਟੀ ਨੇ ਜਮਾਂ ਕੁਝ ਨਹੀਂ ਆਉਂਦੀ ਸੱਜਾ ਭਾਬੀ ਕਹਿੰਦੇ ਸਭ ਤੋਂ ਫੇਮਸ ਇਹੀ ਹੈ ਇਸ ਮੰਡੀ ਆ ਤਾਂ ਫੇਮਸ ਹੱਥ ਲਾਉਣ ਤੋਂ ਫੇਮਸ ਹੋ ਗਿਆ ਹੁਣ ਇਹ ਤਾਂ ਚਲੋ ਕੰਮ ਪਰ ਕੱਪੜੇ ਬਚਾਏ ਸੀ ਤੂੰ ਹੱਥ ਹੀ ਜਾਣ ਕੇ ਕਹੀ ਜਾਂਦੇ ਹੁਣ ਤਾਂ ਕੱਚ ਤਾਂ ਹੋ ਹੀ ਜਾਂਦਾ ਮਹਿੰਦੀ ਕੱਚ ਨਾ ਉਹ ਗੱਲ ਉਹ ਗੱਲ ਤਾਂ ਸਹੀ ਸਾਮੋਂ ਬੰਨਿਆ ਤੂੰ ਕਹਦੇ ਵੀ ਅਸੀਂ ਝੂਠ ਬੋਲਦੇ ਨਹੀਂ ਨਹੀਂ ਕੀ ਮੰਨਿਆ ਅਸੀਂ ਆ ਕੇ ਗੁਣ ਆ ਗੱਲ ਪੁੱਛੁੰਦਾ ਤੇਰਾ ਕੀ ਮਤਲਬ ਬੰਦ ਕਰ ਦਿੱ ਗਿਆ ਬਿਜਨਟ ਵਾਲੇ ਨੇ ਸੋਹਣੇ ਨਹੀਂ ਨਹੀਂ ਸੋਹਣੇ ਇਹ ਕੀ ਮਰਦਾ ਜੇ ਤੂੰ ਮੈਨੂੰ ਨਾਲ ਨਹੀਂ ਕਰਨਾ ਕਰ ਗੱਲ ਹੁਣ ਉਧਰ ਜਾ ਤੂੰ ਮੇਰੇ ਨਾਲ ਰਹਿਣਾ ਤੈਨੂੰ ਕਹਦਾ ਮੈਂ ਤੈਨੂੰ ਛੱਡਦਾ ਤੈਨੂੰ ਨਹੀਂ ਸ਼ਰਮ ਆਉਂਦੀ ਅਸੀਂ ਬਾਲ ਬੱਚੇ ਵਾਲੇ ਆ ਹੈ ਬਾਲ ਬੱਚੇ ਵਾਲੇ ਆ ਤਾਂ ਨਹੀਂ ਜੀ ਕੁੜਿਆਂ ਨਾਲ ਹੱਥ ਕਰੋ ਲਓ ਹਾਲ ਐਦਾ ਇਹਦਾ ਮਸਤੋ ਆਪਰੇ ਨੀ ਜਦੋਂ ਇਹਦੇ ਨਾਲ ਰਹਿੰਦੇ ਕੋਈ ਨੰਦਾ ਹੋਵੇਗਾ ਬੋਲਣਾ ਜੀ ਇਹਨੂੰ ਉਹਦਾ ਦਿਲ ਹੋਵੇਗਾ ਤੇਰੇ ਨਾਲ ਦੱਸ ਮੈਂ ਤੈਨੂੰ ਪੰਜਵੇਂ ਮਹੀਨੇ ਕਰ ਲੈ ਮੈਂ ਕੱਢ ਲਈ ਨੀ ਆ ਨਹੀਂ ਤੇਰੇ ਦਿਮਾਗ 'ਚ ਇਹ ਗੱਲ ਆਈ ਕਿਵੇਂ ਵੀ ਤੂੰ ਇੱਕ ਆਰਬੋਜ ਹੋ ਗਿਆ ਕਮਾਈ ਜਾਂਦਾ ਇਹਦਾ ਦਾਲ ਲਾਉਣ ਨੂੰ ਫਿਰਦਾ ਸੀਗਾ ਜੀ ਮੇਰੇ ਮੂੰਹ ਨਾ ਕਰਾਉ ਮੇਰਾ ਹੁਣ ਗਾਣੂ ਕਿ ਜਿੰਮੇ ਮੇਰੀ ਗਲਤੀ ਨਾ ਕਰੀ ਨਾ ਤੂੰ ਨਹੀਂ ਜੀ ਬੱਚੀ ਹੋਣੀ ਇੱਕ ਮੱਲ ਤੁਹਾਨੂੰ ਮੇਰੀ ਬੇਨਤੀ ਹੈ ਤਰ ਹਰਵਿੰਦਰ ਤੁਹਾਨੂੰ ਵੀ ਬੇਨਤੀ ਹੈ ਯਾਰ ਹਜੇ ਵਿਆਹ ਤੁਹਾਡਾ ਸਾਰਾ ਪ੍ਰਚਰ ਤੇ ਕੁੜੀ ਥੋੜੀ ਨੇ ਆਉਣਾ ਜੇ ਠੀਕ ਹੈ ਅਸ਼ੇਲੀਆਂ ਸੂਲੀਆਂ ਵਿਚਾਰੀਆਂ ਪਹਿਲਾਂ ਆ ਕੇ ਮੈਂਦੀ ਆਉਣਾ ਹੋ ਜਾ ਕੋਲ 15 ਕੋਲ ਕੈ ਇੰਨੀ ਤਿਆਰੀਆਂ ਕਰਦੇ ਫਿਰ ਦੇਵੀ ਮੇਰੀ ਦੇਵਾਂ ਦੀ ਸੇਟ ਜੀ ਨਹੀਂ ਤਾਂ ਇਹ ਕਹਿੰਦੇ ਨਾ ਜੀ ਸਾਡੀ ਦੁਕਾਨ ਬੰਨਣਾਗੇ ਇਹਨੇ ਬੰਦਾ ਬਹਣ ਵੇਲੇ ਸੋਚਿਆ ਨਹੀਂ ਤੂੰ ਸਾਨੂੰ ਤਾਂ ਹੁਣ ਤਿੰਨ ਚਾਰ ਸਾਲਾਂ ਨਾਲ ਬੈਠਾ ਕੇ ਵੱਖ-ਵੱਖ ਦੇ ਕੋ ਕੰਪਲੀਟ ਆਈ ਚਲੋ ਸਭ ਬਥੇਰਾ ਗੱਦਰ ਕੰਨਾ ਹੋ ਗਿਆ ਮੈਂ ਕਹਿੰਦਾ ਤੁਹਾਨੂੰ ਵੀ ਬੇਨਤੀ ਹੈ ਹਰਵਿੰਦਰ ਤੈਨੂੰ ਵੀ ਛੋਡੇ ਵੀਰ ਵੀਰਪਾ ਟੋਡੇ ਕਨੇ ਵਿਆਹ ਹੋਣਾ ਕਾਹਦੀ ਮੇਰੀ ਗੱਲ ਸੁਣੋ ਇੱਕ ਮਿੰਟ ਹਾਂਜੀ ਮੇਰੀ ਜੀ ਵੀ ਆਹ ਕੰਜਖਾਣਾ ਛੱਡੋ ਅਜੇ ਤਾਂ ਇੱਕ ਕੁੜੀ ਨੂੰ ਹੱਥ ਲਾਇਆ ਹੁਣ ਠੀਕ ਹੈ ਤੇ ਜੇ 15 16 ਦਾ ਇਹ ਚਾਰ ਪੰਜ ਜਾਣਾ ਗਿਆ ਹਰਕਤਾਂ ਕਰੀਗੇ ਤੁਸੀਂ ਵਿਆਹ ਸੰਭੋਗੇ ਕਿ ਇਹਨਾਂ ਨੂੰ ਸੰਭੋਗੇ ਵਿਆਹ ਤਾਂ ਜਿਵੇਂ ਖਰਾਬ ਹੋ ਗਿਆ ਵੀਰ ਜੀ ਤੁਹਾਨੂੰ ਪਤਾ ਹੀ ਨਹੀਂ ਸਭ ਪੰਜ ਮੈਂ ਜਾਂਦੇ ਰਹਿਣੇ ਆਹ ਕੰਜਖਾਣਾ ਬੇਕੁਫਰ ਹੋਰ ਨਾਲ ਲਾਈ ਬੰਨ੍ਹ ਦੀ ਕਿਸਾਦਰ ਬਣ ਜਾਣਗੇ ਭਾਈ ਤੂੰ ਮਾਫੀ ਮੰਗ ਲੈ ਕੁੜੀ ਤੋਂ ਇੱਥੇ ਗੱਲ ਮੜ ਜੂਗੀ ਕਿ ਤੇ ਸਾਰੇ ਬੰਦੇ ਨੂੰ ਪਤਾ ਲੱਗ ਕੇ ਤੈਨੂੰ ਪੈੜੀ ਕਰੂਗੀ ਬਸ ਮੇਰੀ ਬੇਨਤੀ ਪਰਵਾਣ ਕਰਦੇ ਆਪ ਵੀ ਇਸ ਨੂੰ ਮੰਗ ਲੈਣੇ ਆ ਤੇ ਪਰ ਕੁੜੀਆਂ ਨੂੰ ਵੀ ਕੋਹ ਆ ਕੋੜਨਾ ਵੀ ਉਹਨਾਂ ਨੂੰ ਕੋਈ ਪਾਏ ਕਿ ਵੀ ਤੁਸੀਂ ਆਏ ਆ ਇੱਥੇ ਤੇ ਕੱਪੜਿਆਂ ਦੇ ਟੰਗ ਦੇ ਪਾਓ ਅੱਜ ਇਹਦੀ ਗਲਤੀ ਕੀਤੀ ਆ ਮੈਂ ਨਹੀਂ ਇਹਦੀ ਗਰੰਟੀ ਦਿੰਦੀ ਕੱਲ ਨੂੰ ਕੋਈ ਹੋਰ ਵੀ ਗਲਤੀ ਕਰ ਸਕਦਾ ਹੈ ਜੈਨ ਵੀ ਕੋਈ ਗੱਲ ਜਾਇਜ਼ ਹੈ ਪਰ ਇੱਕ ਗੱਲ ਮੇਰੀ ਸੁਣ ਲਓ ਵੀ ਗਾਂ ਇੰਨੀਆਂ ਕੁੜੀਆਂ ਨੇ ਉਹਨਾਂ ਨੂੰ ਤੁਹਾਡੇ ਵਿਆਹ ਚ ਬਾਹਰੋਂ ਥਾਂ ਥਾਂ ਤੋਂ ਤੇ ਕੋਈ ਕੁੜੀਆਂ ਕੜੀਆਂ ਬੁੱਕ ਕਰ ਲੋ ਸਾਰੀ ਰਾਤ ਕੁੜੀਆਂ ਕੋਲੇ ਕੁੜੀਆਂ ਬੈਠੀਆਂ ਮਹਿੰਦੀਆਂ ਲਾਈ ਜਾਂਦਾ ਕੋਈ ਟੈਨਸ਼ਨ ਤਾਂ ਨਹੀਂ ਨਾ ਬੰਦਿਆਂ ਨੂੰ ਵਿੱਚ ਬਾੜ ਕੇ ਬਹਿ ਜਾਣੇ ਆਪਾਂ ਤੇ ਆਪ ਤੋਰੇ ਫਿਰਦੇ ਵਿਆਹ ਚ ਬਿਜੀ ਹੋਏ ਪਤਾ ਨਹੀਂ ਕੀ ਗੋਸ਼ ਚ ਲਈ ਜਾਂਦੇ ਸਾਡੇ ਬੰਦੇ ਭੈੜੇ ਇਹਨੂੰ ਮਾਰ ਦੇਣਗੇ ਕਿ ਗੱਤ ਨਹੀਂ ਬਾਤਾਂ ਬਸ ਮੈਂ ਮੈਂਂਟੀ ਕੁੜਾ ਨਾ ਲਵਾਉਣੀ ਬੰਦਿਆਂ ਨੂੰ ਤਾਂ ਤਿਆਗ ਹੀ ਦਿਓ ਇਹਨਾਂ ਬੈਂਦੀ ਵਾਲੇ ਮਾਂ ਨੂੰ ਕੀਤਾ ਜਾਵੇ ਭਾਈ ਜੀ ਸਾਨੂੰ ਇਹ ਨਹੀਂ ਮਾਫ਼ ਚਲੋ ਠੀਕ ਹੈ ਓਕੇ ਗਾਂ ਨੂੰ ਤਿਆਰ ਰੱਖ ਤੇਰਾ ਕੰਮ ਹੈ ਠੀਕ ਹੈ ਇਹੋ ਜੀ ਹਰਕਤ ਦੀ ਗਾਂ ਨੂੰ ਆ ਗਈ ਨਾ ਤੇਰੀ ਸ਼ਿਕਾਇਤ ਕੋਈ ਤਾਂ ਕੋਸਿਆ ਨਾ ਬਹੁਤ ਭੜੀ ਹੋਗੀ ਠੀਕ ਹੈ ਠੀਕ ਹੈ ਜਸਪਾਲ ਚਲ ਆਇਓ ਤੇਰੇ ਕੋਲ